ਰੀਤ, ਮੈਂ ਥੱਲੇ ਦੇਖੀ ਜਾਂਦੀ ਆ। ਰੀਤ ਕਿਵੇਂ ਆ?
ਹਾਂ ਵਧੀਆ, ਆ ਗਈ ਤੂੰ?
ਹਾਂ, ਮੈਂ ਤਾਂ ਆ ਗਈ। ਨਾਲੇ ਸਵੇਰੇ ਸਵੇਰੇ ਠੰਡੇ ਪਾਣੀ ਚ ਕਾਹਤੋਂ ਹੱਥ ਮਾਰਦੀ ਹੁੰਨੀ ਆ ਤੂੰ?
ਮੈਟ ਬਾਹਲੇ ਗੰਦੇ ਹੋਏ ਪਏ ਸੀ, ਦੇਖੀ ਆ ਨਾ ਉੱਤੋਂ ਦੀ ਮੈਂ ਨੀਚੇ ਰੱਖਤੇ, ਇਹ ਹੋਰ ਵੀ ਰੇਤਾ ਲੱਗ ਗਿਆ।
ਅੱਛਾ, ਚੱਲ ਕੋਈ ਨੀ। ਮੈਂ ਨਾ ਇੰਨੇ ਬੋਲ ਮਾਰੇ, ਗੇਟ ਵੀ ਖੁੱਲਾ ਪਿਆ ਸੀਗਾ, ਕੋਈ ਨਹੀਂ ਸੀਗਾ ਘਰੇ, ਕਿੱਧਰ ਗਏ ਸਾਰੇ?
ਮਾਮੀ?
ਮਾਮੀ ਬਾਹਰ ਤਾਂ ਆਈ ਨਹੀਂ, ਮੈਂ ਤਾਂ ਕਿੰਨੀਆਂ ਆਵਾਜ਼ਾਂ ਮਾਰੀਆਂ। ਬਸ ਮੈਨੂੰ ਨਾ ਐ ਲੱਗਿਆ ਜਿਵੇਂ ਤੂੰ ਕੋਠੇ ਤੇ ਹੁੰਨੀ ਆ, ਮੈਂ ਕਿਹਾ ਚੱਲ ਮੈਂ ਜਾ ਕੇ ਦੇਖਦੀ ਆ।
ਰੋਟੀ ਨਾ ਖਾਂਦੀ ਹੋਵੇ ਫਿਰ ਮਾਮੀ ਕਿਤੇ।
ਹਾਂ, ਹੋ ਸਕਦਾ ਰੋਟੀ ਖਾਂਦੀ ਹੋਵੇ।
ਹੂੰ।
ਹੋਰ ਸੁਣਾ, ਕਿਵੇਂ, ਵਧੀਆ ਠੀਕ ਠਾਕ?
ਹਾਂ ਹਾਂ, ਤੂੰ ਦੱਸ ਤੇਰੀ ਮੰਮੀ ਠੀਕ ਆ ਹੁਣ?
ਹਾਂ, ਮੰਮੀ ਤਾਂ ਮੇਰੀ ਠੀਕ ਆ, ਵਧੀਆ ਹੁਣ। ਤੇ ਮੈਂ ਕਹਿੰਦੀ ਸੀਗੀ, ਕੋਈ ਆਇਆ ਗਾ ਆਪਣੇ ਘਰੇ?
ਨਾ, ਕੀ ਹੋ ਗਿਆ?
ਆ ਮੈਂ ਨਾ ਤੁਰੇ ਆਉਂਦੀ ਸੀ, ਚਾਚੀ ਕਹੀ ਜਾਂਦੀ ਸੀਗੀ, ਕਹਿੰਦੀ ਰੀਤ ਕੇ ਘਰੇ ਕੌਣ ਆਇਆਗਾ?
ਹਾਂ।
ਮੈਂ ਕਿਹਾ ਮੈਨੂੰ ਤਾਂ ਪਤਾ ਨਹੀਂ, ਮੈਂ ਕਿਹਾ ਜਾ ਕੇ ਪਤਾ ਲੱਗੂਗਾ। ਮੈਂ ਕਿਹਾ ਹਜੇ ਤਾਂ ਮੈਂ ਜਾ ਹੀ ਜਾਂਦੀ ਆ, ਹਜੇ ਹੁਣੀ ਜਾਂਦੀ ਆ, ਤਾਂ ਕਰਕੇ ਪੁੱਛਦੀ ਸੀ। ਫਿਰ ਉਹਨੂੰ ਹੀ ਕੋਈ ਭੁਲੇਖਾ ਪਿਆ ਹੋਣਾ।
ਮੈਂ ਤਾਂ ਹੁਣੀ ਤਾਂ ਉੱਪਰ ਆਈ ਆ। ਉਹੀ ਲੱਗਿਆ ਹੋਣਾ, ਆਉਣਾ ਕਿਹਨੇ ਆ, ਵੈਸੇ ਹੀ ਭੁਲੇਖੇ ਪੈਂਦੇ ਰਹਿੰਦੇ ਆ।
ਹਾਂ,
ਹੁਣ ਤਾਂ ਊਂ ਵੀ ਥੋੜੇ ਵੱਧ ਭੁਲੇਖੇ ਪੈਂਦੇ ਆ ਚਾਚੀ ਨੂੰ।
ਉਹਦੀ ਨਿਗਾਹ ਤਾਂ ਸਾਰਾ ਦਿਨ ਤੁਹਾਡੇ ਘਰ ਤੇ ਹੁੰਦੀ ਆ ਵੀ ਕੌਣ ਆਉਂਦਾ, ਕੌਣ ਜਾਂਦਾ, ਕੀ ਕਰਦੇ ਆ ਕੀ ਨਾ।
ਉਹੀ ਤਾਂ ਹੈਗਾ ਹੈ ਵੀਰਪਾਲ, ਯਾਰ ਮੰਮੀ ਆਈ ਨਹੀਂ ਹੈਗੀ।
ਆਈ ਨੀ?
ਨਾ ਵੀ।
ਕਮਾਲ ਹੋ ਗਈ ਫਿਰ, ਆਈ ਕਿਉਂ ਨਹੀਂ? ਕਿੱਧਰ ਭੱਗ ਗਈ ਉਹ ਐ?
ਕੀ ਕਹਿ ਸਕਦੇ ਆ ਵੀ ਕਿੱਧਰ ਗਈ ਆ।
ਰੀਤ, ਮੈਨੂੰ ਐ ਲੱਗਦਾ ਵੀ ਚਾਚੇ ਕੋਲ ਹੀ ਵਗ ਗਈ ਉਹ ਫਿਰ। ਚੱਲ ਕੋਈ ਨੀ, ਨਹੀਂ ਆਈ ਤਾਂ ਨਾ ਸਹੀ, ਕੀ ਕਰਾਉਣਾਗਾ। ਉਹ ਵੀ ਤੇਰੇ ਤੇ ਰੋਹ ਮਾਰਦੀ ਰਹਿੰਦੀ ਆ ਉਹ ਬਿਨਾਂ ਗੱਲ ਤੋਂ। ਘਰ ਚੋਂ ਕਲੇਸ਼ ਹੀ ਗਿਆਗਾ, ਆ ਜੂਗੀ ਬਥੇਰਾ।
ਗੱਲ ਉਹ ਨਹੀਂ ਹੈਗੀ ਯਾਰ, ਮੰਮੀ ਦੇ ਨਾ ਕਾਰਨਾਮੇ ਕਿਸੇ ਨੂੰ ਨਹੀਂ ਪਤਾ ਲੱਗਦਾ ਵੀ ਉਹ ਕੀ ਕਰਦੀ ਆ, ਕੀ ਕਰਨਾ ਚਾਹੁੰਦੀ ਆ। ਹੁਣ ਉਹ ਗਈ ਆ, ਆਈ ਹੈ ਨਹੀਂ ਗੀ ਮੁੜ ਕੇ। ਦੋ ਦੋ ਚਾਰ ਚਾਰ ਦਿਨ ਗਾਇਬ ਕਿੱਥੇ ਰਹਿੰਦੀ ਆ। ਕੋਈ ਤਾਂ ਗੱਲ ਪਤਾ ਹੋਵੇ ਵੀਰਪਾਲ ਆਪਾਂ ਨੂੰ ਉਹਦੀ।
ਐਂ ਘਰੇ ਬੈਠਿਆਂ ਨੂੰ ਤਾਂ ਰੀਤ ਕੁਛ ਨਹੀਂ ਪਤਾ ਲੱਗਣਾ। ਜੇ ਪਤਾ ਕਰਨਾ, ਜਦੋਂ ਉਹ ਘਰੋਂ ਜਾਂਦੀ ਹੁੰਦੀ ਆ ਨਾ, ਉਹਦਾ ਪਿੱਛਾ ਕਰਿਆ ਕਰੋ।
ਯਾਰ ਪਤਾ ਨਹੀਂ ਮੈਨੂੰ ਨਾ ਅਜੀਬ ਜਿਹੀ ਘਬਰਾਹਟ ਹੋਈ ਜਾਂਦੀ ਆ, ਜਿਵੇਂ ਨਾ ਕੁਛ ਹੋਣ ਵਾਲਾ ਹੁੰਦਾ ਏ।
ਲੈ ਦੱਸ, ਹੋਣਾ ਕੀ ਆ, ਕੁਛ ਨਹੀਂ ਹੁੰਦਾ। ਚੱਲ ਤੂੰ ਮੈਨੂੰ ਐਂ ਦੱਸ, ਹਰਮਨ ਦਾ ਫੋਨ ਤਾਂ ਨਹੀਂ ਆਇਆ?
ਫੋਨ ਤਾਂ ਵੀਰਪਾਲ ਬਹੁਤ ਵਾਰੀ ਆਇਆ, ਪਰ ਮੈਂ ਚੱਕਿਆ ਨਹੀਂ ਹੈਗਾ। ਜਿਹੜੇ ਆਪਾਂ ਪਿੰਡ ਹੀ ਨਹੀਂ ਜਾਣਾ, ਫਿਰ ਉਹਦਾ ਰਾਹ ਕਿਉਂ ਪੁੱਛੀਏ?
ਹਾਂ, ਬਹੁਤ ਵਧੀਆ ਕਰਿਆ ਆਹ ਜਿਹੜਾ ਚੱਕਿਆ ਨਹੀਂ ਫੋਨ। ਨਾਲੇ ਜੇ ਤੂੰ ਫੋਨ ਚੱਕ ਲੈਂਦੀ ਨਾ, ਕੁਛ ਨਾ ਕੁਛ ਉਹਨੇ ਕਹਿ ਦੇਣਾ ਸੀਗਾ, ਤੈਨੂੰ ਫੇਰ ਸੋਚ ਹੋ ਜਾਣੀ ਸੀ, ਐਵੇਂ ਟੈਨਸ਼ਨ ਲਈ ਜਾਂਦੀ ਤੂੰ।
ਸਹੀ ਗੱਲ ਆ, ਮੇਰੇ ਤਾਂ ਪਹਿਲਾਂ ਹੀ ਘਬਰਾਹਟ ਹੋਈ ਜਾਂਦੀ ਆ ਤੇ ਸਿਰ 'ਚ ਦਰਦ ਵੀ ਇੰਨੀ ਹੋ ਰਹੀ ਆ, ਪਤਾ ਨਹੀਂ ਕਾਹਤੋਂ। ਮੇਰੇ ਤਾਂ ਨਾ ਇੰਨਾ ਨਾ ਸਿਰ ਬਾਹਲਾ ਦੁਖੀ ਜਾਂਦਾ ਏ।
ਚੱਲ ਕੋਈ ਨੀ, ਕੋਈ ਨਾ ਗੋਲੀ ਗੂਲੀ ਲੈ ਲਾ। ਨਾਲੇ ਨਾ ਨੰਗੇ ਸਿਰ ਫਿਰਦੀ ਰਹਿੰਦੀ ਆ ਤੂੰ, ਹਵਾ ਹੁਵਾ ਲੱਗ ਗਈ ਹੋਊਗੀ।
ਉਹ ਤਾਂ ਮੈਂ ਨਹਾ ਕੇ ਆਈ ਸੀਗੀ, ਮੈਂ ਚੱਲ ਨਾਲੇ ਆਹ ਮੈਟ ਸੁੱਕਣੇ ਪਾ ਆਉਂਦੀ ਹਾਂ, ਨਾਲੇ 10 ਮਿੰਟ ਕੋਠੇ ਤੇ ਖੜ ਜੂੰਗੀ, ਧੁੱਪ ਸੇਕ ਲੂੰ।
ਉਹ ਤਾਂ ਠੀਕ ਆ, ਪਰ ਰੀਤ ਮੈਨੂੰ ਵੈਸੇ ਵਧੀਆ ਲੱਗਿਆ, ਚੱਲ ਤੂੰ ਮੇਰੀ ਗੱਲ ਮੰਨੀ ਹਨਾ। ਕਦੇ ਵੀ ਨਾ ਇਹ ਗਲਤੀ ਨਾ ਕਰੀ ਵੀ ਹਰਮਨ ਦੇ ਦੁਬਾਰਾ ਮਗਰ ਨਾ ਲੱਗੀ ਤੇ ਨਾ ਹੀ ਉਹਦੀ ਕਿਸੇ ਗੱਲ ਤੇ ਯਕੀਨ ਕਰੀ।
ਬਸ ਠੀਕ ਆ, ਮੈਨੂੰ ਕੀ ਲੋੜ ਆ ਤੇ ਯਕੀਨ ਕਰਨ ਦੀ, ਨਾਲੇ ਮੈਨੂੰ ਉਹ ਥੋੜੀ ਜ਼ਰੂਰੀ ਆ, ਤੁਸੀਂ ਜ਼ਰੂਰੀ ਹੋ। ਉਹ ਆਈ ਵੀ ਤਾਂ ਮੇਰੀ ਸੌਂਕਣ ਬਣ ਕੇ ਸੀਗੀ।
ਆ ਸੌਕਣ ਦਾ ਕਹਿੰਦੇ ਵੀ ਮਿੱਟੀ ਦੀ ਨੀ ਮਾਣ ਹੁੰਦੀ, ਉਹ ਤਾਂ ਫਿਰ ਵੀ ਅਸਲੀ ਬਣ ਕੇ ਆਈ ਸੀ।
ਸਹੀ ਗੱਲ ਆ, ਨਾਲੇ ਉਹਨੂੰ ਐਂ ਲੱਗਦਾਗਾ ਵੀ ਰੀਤ ਤਾਂ ਨਾ ਭੋਲੀ ਆ, ਜਿਵੇਂ ਮੈਂ ਗੱਲਾਂ 'ਚ ਲੈ ਆਉਂਗੀ ਤੇ ਮੇਰੀਆਂ ਗੱਲਾਂ 'ਚ ਆ ਜਾਊਗੀ ਤੇ ਮੇਰੇ ਤੇ ਯਕੀਨ ਕਰ ਲੂਗੀ। ਪਰ ਨਹੀਂ, ਹੁਣ ਤੂੰ ਭੋਲੀ ਬਣ ਕੇ ਨਹੀਂ ਰਹਿਣਾ, ਚਲਾਕ ਬਣ ਕੇ ਰਿਹਾ ਕਰ।
ਹੂੰ। ਬਸ ਠੀਕ ਆ। ਹਾਂ, ਚਾਹ ਚੂਹ ਪੀਤੀ ਹੈ ਕਿ ਸਿੱਧੀ ਉੱਪਰ ਆ ਗਈ?
ਨਹੀਂ, ਮੈਂ ਤਾਂ ਸਿੱਧਾ ਉੱਪਰ ਹੀ ਆ ਗਈ, ਚਾਚੂ ਤਾਂ ਕੁਛ ਨਹੀਂ ਪੀਤਾ ਹਜੇ। ਚਲੋ ਕੋਈ ਨਹੀਂ, ਪੀ ਲਾਂਗੇ ਚਾਹ। ਨਾਲੇ ਕੀ ਕੰਮ ਆ, ਲੈ ਮੈਂ ਕਰਵਾ ਦਿੰਨੀ ਤੇਰੇ ਨਾਲ।
ਕੋਈ ਵੀ ਨਹੀਂ, 4 ਮਿੰਟ ਸੀ ਸੁੱਕਣੇ ਲਾਤੇ, ਲਾਈਟ ਚਲੇ ਗਈ, ਕੱਪੜੇ ਸ਼ਾਮ ਨੂੰ ਧੋਣੇ ਪੈਣਗੇ ਹੁਣ।
ਇੱਕ ਤਾਂ ਨਾ ਲਾਈਟ ਦਾ ਕੱਟ ਵਾਲਾ ਲੱਗਦਾ ਨਾ ਆਪਣੇ।
ਪਤਾ ਨਹੀਂ ਆ, ਕਹਿੰਦੇ ਤਾਰਾਂ ਪਾਈ ਜਾਂਦੇ ਨੇ, ਆ ਜੂਗੀ।
ਚਲੋ ਕੋਈ ਨਹੀਂ, ਆ ਜਾ, ਚੱਲ ਥੱਲੇ ਚੱਲੀਏ ਕਿ ਕਿੰਨੀ ਹਵਾ ਚੱਲੀ ਜਾਂਦੀ ਉੱਪਰ।
ਹਾਂ, ਚਲਾ ਚੱਲੀਏ।
ਕੀ ਹੋ ਗਿਆ, ਕੀ ਸੋਚੀ ਜਾਂਦੀ ਆ ਹੁਣ, ਕਿੱਥੇ ਧਿਆਨ ਆ ਰੀਤ ਤੇਰਾ?
ਉਹ ਕੁਛ ਨਹੀਂ ਯਾਰ ਵੀਰਪਾਲ, ਮੈਂ ਨਾ ਐਂ ਕਹਿੰਦੀ ਸੀ, ਤੂੰ ਚਾਹੇ ਮੈਨੂੰ ਲੱਖ ਰੋਕ ਲਾ, ਪਰ ਮੇਰਾ ਨਾ ਦਿਲ ਪਤਾ ਨਹੀਂ ਕਿਉਂ ਨਹੀਂ ਕੱਢਦਾ। ਮੈਨੂੰ ਐਂ ਲੱਗਦਾ ਵੀ ਮੈਨੂੰ ਹਰਮਨ ਦਾ ਫੋਨ ਚੱਕ ਲੈਣਾ ਚਾਹੀਦਾ ਸੀ।
ਲੈ,
ਯਾਰ ਕਿਤੇ ਨਾ ਕਿਤੇ ਉਹਦੀ ਆਵਾਜ਼ 'ਚ ਬਹੁਤ ਦੁੱਖ ਸੀਗਾ, ਕੀ ਪਤਾ ਮੈਂ ਉਹਦੀ ਗੱਲ ਸੁਣ ਲੈਂਦੀ, ਕੋਈ ਰਵੀ ਨਾਲ ਨਾ ਹਿਮਖਿਮ ਹੋ ਗਈ ਹੋਵੇ ਜਾਂ ਫਿਰ ਉਹਦੇ ਨਾਲ।
ਇੱਕ ਤਾਂ ਨਾ ਰੀਤ ਤੂੰ ਸੋਚਦੀ ਬਹੁਤ ਆ। ਮੈਂ ਹੁਣੇ ਹੁਣੇ ਤੇਰੇ ਨਾਲ ਗੱਲ ਕਰੀ ਸੀ ਨਾ ਵੀ ਉਹਦੇ ਬਾਰੇ ਜਮਾ ਨਹੀਂ ਸੋਚਣਾ, ਕੋਈ ਉਹਦੀ ਗੱਲ ਨਹੀਂ ਸੋਚਣੀ, ਤੂੰ ਉਹਦੀ ਗੱਲ ਨਹੀਂ ਸੁਣਨੀ, ਉਹਦਾ ਫੋਨ ਨਹੀਂ ਚੱਕਣਾ। ਪਰ ਨਾ ਜੀ, ਜਿੱਥੋਂ ਤੈਨੂੰ ਰੋਕਦੀ ਆ ਮੈਂ, ਤੇਰਾ ਦਿਮਾਗ ਉੱਥੇ ਹੀ ਕਾਹਤੋਂ ਜਾਂਦਾ?
ਗੱਲ ਰੋਕਣ ਦੀ ਨਹੀਂ ਹੈਗੀ ਵੀਰਪਾਲ, ਤੈਨੂੰ ਚੰਗਾ ਭਲਾ ਪਤਾ ਨਾ ਵੀ ਰਵੀ ਉਹਦੇ ਨਾਲ ਸੀਗਾ, ਤੇ ਜੇ ਕੋਈ ਗੱਲ ਉਹਨੇ ਦੱਸਣੀ ਸੀ, ਆਪ ਤਾਂ ਉਹ ਚੰਗੀ ਭਲੀ ਆ, ਤੇ ਜਵਾਕ ਦੀ ਵੀ ਆਵਾਜ਼ ਆਉਂਦੀ ਸੀ ਵਿੱਚ ਰੋਂਦੇ ਦੀ, ਸ਼ਾਇਦ ਉਹਦੇ ਕੋਲ ਜਵਾਕ ਹੋ ਗਿਆ, ਪਰ ਰਵੀ ਦੀ ਕੋਈ ਆਵਾਜ਼ ਨਹੀਂ ਆਈ ਹੈਗੀ ਯਾਰ।
ਰਵੀ ਘਰੇ ਨਹੀਂ ਹੋਣਾ, ਕੰਮ ਕਾਰ ਤੇ ਗਿਆ ਹੋਊਗਾ, ਉਹਨੂੰ ਕੀ ਹੋਣਾਗਾ? ਨਾਲੇ ਜਦੋਂ ਰਵੀ ਨੂੰ ਨਹੀਂ ਤੇਰੀ ਫਿਕਰ ਤੇ ਤੈਨੂੰ ਉਹਦੀ ਫਿਕਰ ਕਰਨ ਦੀ ਕੀ ਲੋੜ ਆ?
ਵੀਰਪਾਲ, ਉਹ ਦਿਮਾਗ ਤੋਂ ਹੌਲਾ ਏ, ਉਹਨੂੰ ਨਹੀਂ ਸਮਝ ਹੈਗੀ ਚੰਗੇ ਮਾੜੇ ਦੀ। ਮੈਨੂੰ ਤਾਂ ਸਮਝ ਆ ਨਾ, ਮੈਂ ਤਾਂ ਚੰਗੀ ਭਲੀ ਆ।
ਦਿਮਾਗ ਤੋਂ ਕੋਈ ਹੌਲਾ ਨਹੀਂ ਹੈਗਾ, ਸਾਰਾ ਕੁਝ ਪਤਾ ਗਾ ਉਹਨੂੰ। ਨਾ ਹਰਮਨ ਨੂੰ ਕਿਵੇਂ ਅਪਣਾ ਲਿਆ ਉਹਨੇ, ਉਹਨੂੰ ਕਿਵੇਂ ਉਹ ਘਰ ਵਾਲੀ ਮੰਨਦਾਗਾ ਤੇ ਜਵਾਕ ਨੂੰ ਵੀ ਆਪਦਾ ਜਵਾਕ ਮੰਨਦਾ ਹੋਊਗਾ, ਉਦੋਂ ਉਹਦਾ ਦਿਮਾਗ ਕਿੱਥੇ ਗਿਆ? ਐਵੇਂ ਵਾਧੂ ਦੀਆਂ ਗੱਲਾਂ ਨਾ ਸੋਚਿਆ ਕਰ ਰੀਤ। ਮੈਂ ਤਾਂ ਨਾ ਤੈਨੂੰ ਇਸ ਸਭ ਕਾਸੇ ਚੋਂ ਕੱਢਣਾ ਚਾਹੁੰਦੀ ਆ ਵੀ ਤੂੰ ਨਾ ਕਿਸੇ ਪਰਦੇ 'ਚ ਨਾ ਰਹਿ, ਹੁਸ਼ਿਆਰ ਬਣ ਜਾ ਥੋੜੀ ਬਹੁਤੀ। ਕਿਉਂ ਤਰਸ ਕਰੀ ਜਾਂਦੀ ਰਹਿੰਦੀ ਆ? ਨਾਲੇ ਜੇ ਤੂੰ ਹਰਮਨ ਤੇ ਤਰਸ ਕਰੇਂਗੀ ਨਾ, ਉਹ ਤੇਰੇ ਨਾਲ ਵਰਤਣ ਲੱਗੂਗੀ, ਆਉਣ ਜਾਣ ਲੱਗੂਗੀ, ਤੇਰੀ ਜ਼ਿੰਦਗੀ ਜਮਾਂ ਖਰਾਬ ਕਰ ਦੂ, ਤੈਨੂੰ ਇੱਥੇ ਰਹਿਣ ਜੋਗੀ ਵੀ ਨਹੀਂ ਛੱਡਣਾ ਉਹਨੇ।
ਮੈਂ ਹਰਮਨ ਤੇ ਵੀਰਪਾਲ, ਮੈਂ ਸੱਚੀ ਕਹਿਣੀ ਆ, ਮੈਂ ਹਰਮਨ ਤੇ ਜਮਾ ਵੀ ਤਰਸ ਨਹੀਂ ਕਰਦੀ। ਮੈਨੂੰ ਦੁੱਖ ਤਾਂ ਰਵੀ ਦਾ ਆਉਂਦਾ ਏ। ਯਾਰ ਮੈਂ ਕੀ ਕਰਾਂ, ਮੈਂ ਬਹੁਤ ਦਿਮਾਗ ਚੋਂ ਕੱਢਣਾ ਚਾਹੁੰਦੀ ਹਾਂ ਉਹਨੂੰ, ਨਹੀਂ ਨਿਕਲਦਾ ਹੈਗਾ ਮੇਰੇ ਦਿਮਾਗ ਚੋਂ।
ਨਾਲੇ ਤੈਨੂੰ ਕੀ ਪਤਾਗਾ ਵੀ ਉਹ ਕਿਸੇ ਮੁਸੀਬਤ ਚ ਆ ਜਾਂ ਖੁਸ਼ ਆ ਜਾਂ ਦੁਖੀ ਆ ਜਾਂ ਸੁਖੀ ਆ, ਤੈਨੂੰ ਕੀ ਪਤਾ? ਐਵੇਂ ਵਾਧੂ ਦੀਆਂ ਗੱਲਾਂ ਸੋਚੀ ਜਾਂਦੀ ਆ। ਰਵੀ ਨੂੰ ਕੀ ਹੋਣਾ, ਚੰਗਾ ਭਲਾ ਗਾ ਉਹ, ਐਸ਼ ਆਰਾਮ ਦੀ ਜ਼ਿੰਦਗੀ ਜਿਉ ਰਿਹਾ ਵਧੀਆ, ਤੂੰ ਇੱਥੇ ਝੁਰੀ ਜਾ ਬੈਠੀ।
ਜਦ ਕੋਈ ਕਿਸੇ ਨੂੰ ਦਿਲੋਂ ਚਾਹੁੰਦਾ ਹੁੰਦਾ ਨਾ, ਉਹਦੇ ਮਨ ਨੂੰ ਸਾਰਾ ਕੁਝ ਪਤਾ ਲੱਗਦਾ ਵੀ ਕੌਣ ਕਿਵੇਂ ਆ।
ਇੱਕ ਗੱਲ ਕਹਾਂ ਰੀਤ, ਦਿਲੋਂ ਨਾ ਉਹਨੂੰ ਚਾਹੀਦਾ ਹੁੰਦਾ ਜਿਹੜਾ ਬੰਦਾ ਮੂਹਰੇ ਚਾਹਣ ਵਾਲਾ ਹੋਵੇ ਵੀ ਹਾਂ ਸਾਨੂੰ ਚਾਹੁੰਦਾ ਹੈਗਾ। ਐਵੇਂ ਕਿਉਂ ਟੈਨਸ਼ਨ ਲਈ ਆ ਉਹਦੀ? ਕੋਈ ਗੱਲ ਨਹੀਂ, ਜੇ ਨਹੀਂ ਵੀ ਠੀਕ ਹੋਊਗਾ ਨਾ ਤੇ ਹਰਮਨ ਹੈਗੀ ਉਹਦਾ ਖਿਆਲ ਰੱਖਣ ਵਾਲੀ। ਜਦੋਂ ਉਹਨੂੰ ਤੇਰੀ ਫਿਕਰ ਨਹੀਂ, ਫਿਰ ਤੂੰ ਕਿਉਂ ਉਹਦੀ ਫਿਕਰ ਕਰਦੀ ਆ?
ਚੱਲ ਚੰਗਾ, ਚੱਲ ਆ ਚੱਲੀਏ।
ਚੰਗਾ, ਤੂੰ ਤਾਂ ਨਾ ਸੱਚੀ ਮੇਰਾ ਵੀ ਦਿਮਾਗ ਖਰਾਬ ਕਰਕੇ ਰੱਖ ਦਿੰਦੀ ਆ। ਹਰਮਨ ਨੇ ਨਾ ਤੈਨੂੰ ਜਾਣ ਕੇ ਫੋਨ ਲਾਇਆਗਾ, ਉਹਨੂੰ ਪਤਾਗਾ ਵੀ ਮੈਂ ਫੋਨ ਲਾਉਂਗੀ ਰੀਤ ਸੋਚੂਗੀ, ਕੋਈ ਨਾ ਕੋਈ ਦਿਮਾਗ 'ਚ ਗੱਲ ਆਊਗੀ ਉਹਦੇ, ਉਹ ਮੈਨੂੰ ਪੁੱਛਣ ਦੀ ਕੋਸ਼ਿਸ਼ ਕਰੂਗੀ ਵੀ ਹਰਮਨ ਕੀ ਹੋ ਗਿਆ।
ਮੈਂ ਨਹੀਂ ਪੁੱਛਦੀ ਬਸ।
ਬਸ ਆ ਜਾ ਫਿਰ, ਸੋਚ ਨਾ, ਆ ਜਾ।
ਠੰਡ ਜਿਹੀ ਅੱਜ ਤਾਂ ਬਲਾਈ ਹੋਈ ਪਈ ਆ, ਤੇ ਨਹਾ ਕੇ ਆਈਆਂ ਤਾਂ ਲੱਗਦੀ।
ਲੈ ਆ ਬੈਠੀ ਮਾਮੀ। ਸਤਿ ਸ਼੍ਰੀ ਅਕਾਲ ਮਾਮੀ, ਕਿਵੇਂ ਆ?
ਸਤਿ ਸ਼੍ਰੀ ਅਕਾਲ। ਠੀਕ ਆ, ਵਧੀਆ। ਠੰਡ ਲੱਗ ਰਹੀ ਆ?
ਹੋਰ ਮਾਮੀ ਠੰਡ ਹੈ ਹੀ ਬਾਹਲੀ, ਠੰਡ ਤਾਂ ਲੱਗਣੀ ਆ।
ਠੰਡ ਹੋ ਰਹੀ ਹੈ।
ਬੜੀ ਤਿਆਰ ਸ਼ਿਆਰ ਹੋਈ ਬੈਠੀ, ਅੱਜ ਜਾਂਦੀ ਸੀ ਕਿਤੇ?
ਨਾ।
ਮੈਂ ਕਿਹਾ ਕੀ ਕਿਤੇ ਜਾਂਦੀ ਹੋਵੇ।
ਜਾਂਦੀ ਤਾਂ ਮੈਂ ਹੈਗੀ ਤੀ, ਜੇ ਉਹਦੇ ਤੂੰ ਨਾ ਰੋਕਦੀ ਮੈਂ ਤਾਂ ਬਾਗੀ ਹੁੰਦੀ, ਹੁਣ ਤਾਂ ਪਿੰਡ ਹੁੰਦੀ ਆਪਦੇ।
ਚੱਲ ਮੰਮੀ ਛੱਡ ਗੁੱਸਾ, ਕਾਹਦਾ ਗੁੱਸਾ, ਨਾਲੇ ਹੁਣ ਤਾਂ ਬਹੁਤ ਦਿਨ ਹੋ ਗਏ ਉਹ ਗੱਲ ਨੂੰ।
ਵੀਰਪਾਲ, ਹਲੇ ਸਾਰੀਆਂ ਗੱਲਾਂ ਭੁੱਲ ਜਾਂਦੇ ਨੇ, ਜਦੋਂ ਧੀ ਪੁੱਤ ਕੋਈ ਗੱਲ ਕਹਦੇ ਨਾ ਫੇਰ ਨਹੀਂ ਭੁੱਲੀ ਜਾਂਦੀ।
ਚੱਲ ਕੋਈ ਨੀ ਮਾਮੀ, ਨਾ ਗੁੱਸਾ ਕਰਿਆ ਕਰੋ, ਉਹਦਾ ਤੈਨੂੰ ਪਤਾ ਤਾਂ ਹੈ, ਉਹ ਤਾਂ ਹੀ ਨਹੀਂ ਪਤਾ ਕਦੋਂ ਕਿਹਨੂੰ ਕੀ ਕਹਿ ਦਿੰਦੀ ਆ। ਉਹਦੇ ਮਨ 'ਚ ਨਹੀਂ ਕੁਛ ਹੈਗਾ, ਬਸ ਉਹੀ ਗੁੱਸੇ 'ਚ ਕੁਛ ਕਹਿਤਾ ਹੋਣਾਗਾ ਤੁਹਾਨੂੰ। ਮਾਮੀ ਮੈਂ ਤਾਂ ਨਾ ਇਹ ਕਹਿੰਦੀ ਸੀਗੀ ਵੀ ਰੀਤ ਕਹਿੰਦੀ ਵੀ ਹਰਮਨ ਫੋਨ ਬਾਹਲੀ ਲਾਈ ਜਾਂਦੀ ਆ ਮੈਨੂੰ।
ਹੂੰ। ਕਿਉਂ, ਕੀ ਮੰਗਦੀ ਆ ਹੁਣ?
ਪਤਾ ਨਹੀਂ ਮਾਮੀ, ਐ ਤਾਂ ਮੈਂ ਤਾਂ ਆਪ ਇਹੀ ਸੋਚਦੀ ਆ ਵੀ ਉਹ ਫੋਨ ਕਿਉਂ ਲਾਉਂਦੀ ਐ ਇੰਨੀ, ਕੀ ਗੱਲ ਹੋਊਗੀ?
ਨਹੀਂ ਨਾ, ਰੀਤ ਕੋਲੇ ਕਾਹਤੋਂ ਫੋਨ ਕਰਦੀ ਆ ਉਹ?
ਮੈਂ ਤੈਨੂੰ ਦੱਸੀ ਤਾਂ ਐਨੀ ਆ ਵੀ ਮੈਨੂੰ ਕੀ ਪਤਾ, ਰੀਤ ਕਹਿੰਦੀ ਬਾਹਲੇ ਫੋਨ ਲਾਉਂਦੀ। ਮੈਂ ਤਾਂ ਨਾ ਰੀਤ ਨੂੰ ਐਂ ਕਹਿਤਾ, ਮੈਂ ਕਿਹਾ ਫੋਨ ਚੱਕੀ ਨਾ, ਲੋੜ ਨਹੀਂ, ਕੀ ਪਤਾ ਕੀ ਕਹਿੰਦੀ ਹੋਊਗੀ, ਐਵੇਂ ਕੋਈ ਹੋਰ ਟੈਨਸ਼ਨ ਦੇ ਦੂਗੀ।
ਹੁਣ ਤੀਲੀਆਂ ਲਾਉਂਦੀ ਹੋਊ ਜਾਣ ਜਾਣ ਕੇ, ਜਾਣ ਜਾਣ ਕੇ ਮੇਰੀ ਧੀ ਨੂੰ ਮਚਾਉਂਦੀ ਆ ਵੀ ਤੇਰੇ ਖਸਮ ਮੈਂ ਲਈ ਬੈਠੀ ਹੈਗੀ, ਦੇਖ ਤੂੰ ਮੇਰੇ ਕੰਨੀ।
ਹਾਂ ਮਾਮੀ, ਉਹਨੂੰ ਨਾ ਐਂ ਆ ਵੀ ਮੈਂ ਫੋਨ ਫਾਨ ਲਾਉਂਗੀ, ਗੱਲਬਾਤ ਕਰੂੰਗੀ, ਰੀਤ ਮੇਰੇ ਨਾਲ ਵਰਤੂਗੀ ਤੇ ਮੈਂ ਫੇਰ ਦੁਬਾਰਾ ਉੱਥੇ ਵਗ ਜੂੰਗੀ।
ਰੀਤ ਕਿਉਂ ਵਰਤੂਗੀ? ਕੀ ਲੋੜ ਆ ਰੀਤ ਨੂੰ ਵਰਤਣ ਦੀ? ਅਹੀ ਜੀ ਖੂਨ ਹੀ ਨਾ ਚੱਕੇ, ਰੀਤ ਤਾਂ ਆਪ ਅਹੀ ਜਿਹੀ ਹੋਈ ਹੈ, ਜੇ ਕਹਿਦਾ ਨਹੀਂ ਭੈਣੇ ਫਿਰ ਮੈਂ ਮਾੜੀ ਵੱਜਦੀ ਆ।
ਨਾ ਨਾ ਮਾਮੀ, ਉਹਨੇ ਫੋਨ ਫਾਨ ਤਾਂ ਨਾ ਕੋਈ ਨਹੀਂ ਚੱਕਿਆ, ਉਹਨੇ ਮੈਨੂੰ ਦੱਸਤਾ। ਨਾਲੇ ਜੇ ਫੋਨ ਚੱਕਿਆ ਹੁੰਦਾ ਤਾਂ ਵੀ ਉਹ ਮੈਨੂੰ ਦੱਸ ਦਿੰਦੀ ਵੀ ਹਾਂ ਮੈਂ ਫੋਨ ਚੱਕਿਆ। ਪਰ ਮੈਂ ਤਾਂ ਐਂ ਸੋਚਦੀ ਆ ਵੀ ਇੰਨੇ ਟਾਈਮ ਬਾਅਦ ਹਰਮਨ ਨੂੰ ਕੀ ਯਾਦ ਆ ਗਈ ਦੱਸ, ਹਨਾ?
ਕੀ ਪਤਾ ਕੀ ਯਾਦ ਆਈ ਹੈ ਜੈ ਬੱਟੀ ਨੂੰ, ਪਹਿਲਾਂ ਘਰ ਪਾੜ ਕੇ ਮੇਰੀ ਧੀ ਦਾ ਰੱਜੀ ਨਹੀਂ, ਜੋ ਹੁਣ ਦੁਬਾਰੇ ਆ ਗਈ ਪਾੜਨ।
ਉਹੀ ਤਾਂ ਗੱਲ ਆ, ਕੋਈ ਨਾ ਕੋਈ ਨਵੀਂ ਗੱਲ ਸੁਣਨ ਨੂੰ ਮਿਲਦੀ ਆ। ਤੇ ਨਾਲੇ ਅਮਨ ਮੈਡਮ ਆਈ ਨਹੀਂ ਫਿਰ ਮੁੜ ਕੇ?
ਨਹੀਂ, ਉਹਨੂੰ ਹਜੇ ਕੁਝ ਦਿਨ ਲੱਗਣਗੇ ਉੱਥੇ। ਮੈਂ ਤੈਨੂੰ ਕਿਹਾ ਤਾਂ ਹੈਗਾ ਤੇ ਮੈਂ ਨਹੀਂ ਪਤਾ 2-3 ਦਿਨ ਲੱਗ ਜਾਣ ਉਹਨੂੰ ਉੱਥੇ।
ਮਾਮੀ ਤੇਰੀ ਗੱਲ ਹੋਈ ਸੀ ਉਹਦੇ ਨਾਲ, ਅਮਨ ਨਾਲ?
ਹਾਂ। ਕਿਹਦੇ ਨਾਲ? ਹਾਂ, ਹੋਈ ਸੀ।
ਕਿਤੇ ਤੈਨੂੰ ਜਾਣ ਕੇ ਤਾਂ ਨਹੀਂ ਪਾਗਲ ਬਣਾਈ ਜਾਂਦੀ, ਕਿਤੇ ਚਾਚੇ ਕੋਲੇ ਵਗ ਗਈ ਹੋਵੇ?
ਦੇਖ ਵੀਰਪਾਲੇ, ਕੋਈ ਕਿਸੇ ਦੇ ਵਿੱਚ ਨਹੀਂ ਵੜਿਆ ਹੁੰਦਾ ਹਨਾ। ਆਪਾਂ ਤਾਂ ਮੈਨੂੰ ਤਾਂ ਇਹੀ ਕਹਿ ਕੇ ਗਈ ਆ, ਮੈਂ ਕਹਿੰਦੀ ਚੰਡੀਗੜ੍ਹ ਆ, ਕਹਿੰਦੀ ਕੋਈ ਰਿਸ਼ਤਾ ਕਰਾ ਰਹੀ ਆ, ਮੈਨੂੰ 2 ਦਿਨ ਲੱਗਣਗੇ। ਹੁਣ ਮੈਨੂੰ ਕੀ ਪਤਾ ਭੈਣੇ ਵੀ ਚਾਚੇ ਕੋਲੇ ਗਈ ਆ ਕਿ ਗਾਹਾਂ ਰਿਸ਼ਤੇ ਵਾਲਿਆਂ ਕੋਲੇ ਗਈ ਹੈਗੀ।
ਤਾਂ ਹੀ ਤਾਂ ਕਹਿੰਦੀ ਆ ਮਾਮੀ, ਤੂੰ ਵੀ ਭੋਲੀ ਆ, ਹੁਣ ਆਪਾਂ ਤਾਂ ਯਕੀਨ ਕਰ ਲੈਂਦੇ ਆ, ਪਰ ਤੈਨੂੰ ਪਤਾ ਕੁੱਤੇ ਦੀ ਪੂਛ ਕਦੇ ਸਿੱਧੀ ਨਹੀਂ ਹੁੰਦੀ ਹਨਾ।
ਨਾਲੇ ਵੀਰਪਾਲੇ ਮੈਨੂੰ ਕੀ ਲੈਣਾ, ਕੁਛ ਮਰਜ਼ੀ ਕਰੇ ਅਗਲੀ, ਅੱਗ ਖਾਵੇ ਅੰਗਿਆਰ ਖਾਵੇ, ਆਪਾਂ ਨੂੰ ਕੀ ਲੋੜ ਹੈਗੀ।
ਐਂ ਤਾਂ ਹੈਗਾ ਗਾ, ਪਰ ਫਿਰ ਵੀ ਐਂ ਡਰ ਜਿਹਾ ਲੱਗਣ ਲੱਗ ਜਾਂਦਾ ਵੀ ਪਤਾ ਨਹੀਂ ਇਹਨਾਂ ਦੇ ਮਨ 'ਚ ਕੀ ਸਕੀਮ ਚੱਲੀ ਜਾਂਦੀ ਆ ਹਨਾ।
ਕੀ ਪਤਾ ਭੈਣੇ ਕੀ ਚੱਲ ਰਿਹਾ ਕੀ ਨਹੀਂ। ਮੈਨੂੰ ਤਾਂ ਹੁਣ ਹੋਰ ਸੁਣ ਕੇ ਫਿਕਰ ਲੱਗ ਗਿਆ ਜਿਹੜਾ ਤੂੰ ਕਹਿੰਦੀ ਹਰਮਨ ਫੋਨ ਕਰਦੀ ਹੈਗੀ।
ਮਾਮੀ ਇੱਕ ਗੱਲ ਹੋਰ, ਨਾਲੇ ਮੈਂ ਕਹਿ ਤਾਂ ਦਿੱਤਾ ਰੀਤ ਨੂੰ ਵੀ ਚੱਲ ਤੂੰ ਉਹਦਾ ਫੋਨ ਨਾ ਚੱਕੀ ਹਰਮਨ ਦਾ, ਤੇ ਜੇ ਹਰਮਨ ਆ ਗਈ ਫੇਰ?
ਫਿਰ ਦੇਖੀ ਜਾਊ ਭੈਣੇ ਕੀ ਬਣੂਗੀ, ਫਿਰ ਆਊਗੀ ਆਪਦੀਆਂ ਬੱਕਲੀਆਂ ਲੈ ਕੇ ਵਗ ਜੂਗੀ, ਫਿਰ ਇੰਨਾ ਹੀ ਹੈਗਾ।
ਪਰ ਨਹੀਂ, ਹੁਣ ਉਹ ਕੀ ਲੈਣ ਆਊਗੀ? ਚੰਗੀ ਹੋਊਗੀ ਤਾਂ ਆਉਂਦੀ ਨਹੀਂ, ਜੇ ਸੋਚੇ ਤਾਂ ਵੀ ਪਹਿਲਾਂ ਥੋੜੀ ਕੁੱਤੇ ਖਾਣੀ ਹੋਈ ਆ ਉਹਦੇ ਨਾਲ।
ਕੋਈ ਨਹੀਂ ਵੀਰਪਾਲ, ਜੇ ਹੁਣ ਆ ਗਈ ਨਾ, ਹੁਣ ਚੰਗੇ ਸੋਲੇ ਪਾ ਕੇ ਤੋਰੂ ਮੈਂ ਤਾਂ। ਮੈਂ ਹਰ ਵਾਰੀ ਆਪਦੀ ਧੀ ਦਾ ਘਰ ਨਹੀਂ ਪੱਟਣ ਦਿੰਦੀ, ਚਾਹੇ ਮੈਨੂੰ ਲੱਖ ਮੇਰੀ ਧੀ ਮਾੜੀ ਕਹੀ ਜਾਵੇ, ਪਰ ਮੈਂ ਆਪਦੀ ਧੀ ਦੇ ਘਰ 'ਚ ਉਹ ਕਰਨ ਥੋੜੂ ਦੇਊਂਗੀ। ਪਹਿਲਾਂ ਉਹਦਾ ਬੰਦਾ ਲੈ ਗਈ ਆ।
ਨਾਲੇ ਰੀਤ ਕਹਿੰਦੀ ਜਵਾਕ ਦੀ ਆਵਾਜ਼ ਆਈ ਜਾਂਦੀ ਸੀ, ਮੈਨੂੰ ਲੱਗਦਾ ਹੁਣ ਤਾਂ ਉਹਦੇ ਕੋਲ ਜਵਾਕ ਵੀ ਹੋ ਗਿਆ ਹੋਊ, ਟਾਈਮ ਵੀ ਵਾਹਵਾ ਹੋ ਗਿਆ ਫਿਰ।
ਹੁਣ ਕੁੜੇ ਹੋਈ ਨਹੀਂ ਹੋਣਾ, ਸਾਲ ਹੋਣ ਵਾਲਾ ਹੋ ਗਿਆ ਜਵਾਕ ਨੂੰ ਤਾਂ, ਅਸੀਂ 9 ਮਹੀਨਿਆਂ ਬਾਅਦ ਜਵਾਕ ਹੋ ਜਾਂਦਾ, ਹੋ ਗਿਆ ਹੁਣ ਤਾਂ 2 ਮਹੀਨਿਆਂ ਦਾ ਉਹਦਾ ਜਵਾਕ ਵੀ।
ਹਾਂ ਮਾਮੀ, ਕਾਂ ਜੇ ਵੀ ਵਾਹਵਾ ਹੀ ਬੋਲੀ ਜਾਂਦੇ ਅੱਜ ਹਨਾ।
ਕਾਹਨੂੰ ਆਵੇ ਕੋਈ, ਪਹਿਲੀ ਖਰਚੇ ਬਥੇਰੇ ਨੇ ਵੀਰਪਾਲੇ, ਤੈਨੂੰ ਪਤਾ ਹੀ ਆ, ਗਾਹਾਂ ਉੱਪਰ ਤੋਂ ਉਹ ਨਹੀਂ ਹੈਗੀ, ਜੇ ਕੱਲ ਨੂੰ ਉਹ ਆ ਗਈ ਇੱਥੇ ਬੜਬੜ ਉਹ ਕਰੀ ਜਾਂਦੀ ਰਹਿੰਦੀ ਆ ਫਿਰ।
ਊਂ ਤਾਂ ਐਂ ਆ, ਜੇ ਅਮਨ ਮੈਡਮ ਘਰੇ ਹੋਵੇ ਨਾ ਫਿਰ ਫਿਕਰ ਨਹੀਂ, ਕੋਈ ਮਰਜ਼ੀ ਆਈ ਜਾਵੇ ਕੋਈ ਮਰਜ਼ੀ ਜਾਈ ਜਾਵੇ, ਆਪੇ ਅਗਲੀ ਆਪਦਿਆਂ ਨੂੰ ਸਾਂਭੇ।
ਨਾ ਅਮਨ ਮੈਡਮ ਦਾ ਕਿਹੜਾ ਡਰ ਮਾਰਿਆ ਫਿਰ ਜੇ ਕੋਈ ਆ ਜਾਊਗਾ ਘਰ।
ਹਾਏ ਹਾਏ ਰੱਬਾ, ਮੈਂ ਐਂ ਕਹਿਨੀ ਆ ਵੀ ਬਾਈ ਚਾਂਸ ਜੇ ਹਰਮਨ ਆ ਗਈ।
ਫਿਰ ਆ ਜਾਣ ਦੇ ਹਰਮਨ ਨੂੰ, ਪਹਿਲਾਂ ਨਹੀਂ ਆਈ ਹਰਮਨ, ਪਹਿਲਾਂ ਕੀ ਫਰਮਾ ਪੱਟ ਗਈ।
ਮਾਮੀ ਤੂੰ ਤਾਂ ਨਾ ਗੱਲ ਨੂੰ ਪੁੱਠੀ ਲੈ ਲਈ, ਮੈਂ ਵੈਸੇ ਇੱਕ ਸੁਤੇ ਗੱਲ ਕਰੀ ਆ ਵੀ ਜੇ ਹਰਮਨ ਆ ਗਈ, ਜੇ ਅਮਨ ਮੈਡਮ ਘਰੇ ਹੁੰਦੀ ਤਾਂ ਆਪੇ ਉਹਨੂੰ ਕਿਵੇਂ ਮਰਜ਼ੀ ਸਾਂਭਦੀ ਅਗਲੀ ਹਨਾ, ਕੁਛ ਕਹਿੰਦੀ ਉਹਨੂੰ ਕੁਛ ਨਾ ਕਹਿੰਦੀ।
ਨਹੀਂ, ਸਭ ਇਹਨਾਂ ਦੀਆਂ ਚਾਲਾਂ ਨੇ। ਅਮਨ ਵਗ ਜਾਂਦੀ ਆ ਤਾਂ ਉਹ ਆ ਜਾਂਦੀਆਂ ਨੇ, ਉਹ ਵਗ ਜਾਂਦੀ ਆ ਤਾਂ ਉਹ ਆ ਜਾਂਦੀਆਂ ਨੇ, ਸਭ ਖਿੱਲੀਆਂ ਦੇ ਖੇਲ ਨੇ ਇਹਨਾਂ ਦੇ।
ਸਾਰੇ ਸਾਰੇ ਰਲੇ ਮਿਲੇ ਹੀ ਆ ਇਹਦਾ ਮਤਲਬ ਤਾਂ।
ਆਹੋ, ਪਹਿਲਾਂ ਭੂਆ ਦੇਖ ਲੈ ਕਿਹਨੂੰ ਲਿਆਈ ਤੀ।
ਉਹੀ ਤਾਂ ਗੱਲ ਆ।
ਹੂੰ। ਹੁਣ ਉਹ ਗਈ ਹੈਗੀ ਤਾਂ ਫਿਰ ਇਹ ਆ ਗਈ ਤੀ, ਇਹ ਗਈ ਤਾਂ ਅਮਨ ਆ ਗਈ ਤੀ, ਅਮਨ ਗਈ ਆ ਹੁਣ 2 ਦਿਨ, ਹੁਣ ਉਹ ਫੇਰ ਆ ਗਈ।
ਚਲੋ ਕੋਈ ਨੀ,
ਤੂੰ ਨਾ ਸਮਝਦੀ ਆ ਕੀ ਹੋ ਗਿਆ?
ਚੱਲ ਕੋਈ ਨੀ ਮਾਮੀ, ਬਸ ਗਈਆਂ ਲੱਗੀਆਂ ਪਈਆਂ, ਚਾਹ ਪੀਣੀ ਆ ਮੈਂ ਤਾਂ ਆ ਕੇ 2 ਮਿੰਟ ਰੀਤ ਕੋਲ ਬਾਗੀ ਕੋਠੇ ਤੇ।
ਅੱਛਾ।
ਚਾਹ ਨਹੀਂ ਪੀਤੀ, ਲੈ ਕੇ ਆਵਾਂ ਤੇਰੇ ਵਾਸਤੇ ਚਾਹ?
ਹਾਂ, ਜਾ ਲੈ ਜਾ ਲੈ।
ਚਾਹ ਤਾਂ ਮੈਂ ਲੈ ਆਉਣੀ ਆ ਮਾਮੀ ਫਿਰ।
ਬਾਹਰੇ ਮੰਜਾ ਡਾਉਣੀ ਆ ਮੈਂ ਤਾਂ।
ਕੋਈ ਨਹੀਂ। ਤੇ ਮਾਮਾ ਕਿਵੇਂ, ਠੀਕ ਰਹਿੰਦਾ? ਫੋਨ ਫਾਨ ਆਉਂਦਾ ਹੁੰਦਾ?
ਹਾਂ, ਹੁਣ ਤਾਂ ਠੀਕ ਆ, ਹਾਂ, ਹੁਣ ਤਾਂ ਠੀਕ ਹੈਗਾ।
ਮਾਮੇ ਨੂੰ ਵੀ ਇੱਥੇ ਸੱਦ ਲੈਣਾ 4 ਦਿਨ।
ਹਾਏ ਹਾਏ, ਘਰੇ ਡੰਗਰ ਪਸ਼ੂ ਕੌਣ ਸਾਂਭੂਗਾ? ਆ ਤੈਨੂੰ ਪਤਾ ਬਹੂਆਂ ਨੇ ਦੋ, ਉਹਨਾਂ ਨੂੰ ਫਿਰ ਔਖਾ ਹੋ ਜਾਂਦਾ, ਘਰੋਂ ਸੌ ਚੀਜ਼ ਲਿਆ ਕੇ ਦਿੰਦਾ ਤੇਰਾ ਮਾਮਾ ਤਾਂ।
ਐਂ ਤਾਂ ਹੈਗਾ ਮਾਮੀ, ਉਹ ਮਾਮੇ ਦਾ ਸੁਭਾਅ ਵੀ ਵਧੀਆ ਹੀ ਆ ਹਨਾ, ਜਿਹੜੇ ਨੇ ਕਦੇ ਐ ਨਹੀਂ ਕਿਹਾ ਵੀ ਉੱਥੇ ਬੈਠੇ ਰਹਿੰਦੀ ਆ, ਨਹੀਂ ਤੈਨੂੰ ਪਤਾ ਬੰਦੇ ਕਿੱਥੇ ਅੱਜ ਕੱਲ੍ਹ ਉਹ ਕਰਦੇ ਆ।
ਪਤਾ ਕਿਵੇਂ ਅਸੀਂ ਰੀਤ ਕਿਵੇਂ ਪਾਲੀ ਹੈ ਉਹਨੂੰ, ਰੀਤ ਦੇ ਉੱਪਰ ਦੀ ਕੁਛ ਵੀ ਨਹੀਂ।
ਹੂੰ।
ਇੰਨਾ ਪਿਆਰ ਕਰਦਾ ਉਹ ਰੀਤ ਨੂੰ, ਆਪਦੀ ਜਾਨ ਕਿਹੜਾ ਨਾਂ ਦੇ ਦੇ ਰੀਤ ਨੂੰ।
ਮਾਮੀ, ਮੁੰਡੇ ਵੀ ਨਹੀਂ ਆਏ ਤੇਰੇ ਕਦੇ ਹਨਾ ਮਿਲਣ, ਮਤਲਬ ਕੰਮਾਂ ਕਾਰਾਂ ਚ ਉਲਝੇ ਪਏ ਹੋਣਗੇ, ਕੀ ਕੰਮ ਕਰਦੇ ਆ?
ਹਾਂ, ਮੈਂ ਜਾਣ ਕੇ ਨਹੀਂ ਸਾਦੀ, ਜਾਣ ਕੇ ਨਹੀਂ ਸਾਦੀ ਵੀ ਪਹਿਲੇ ਫਿਰ ਕੰਮ ਧੰਦਾ ਤੈਨੂੰ ਪਤਾ ਹੈਗਾ ਹਨਾ, ਘਰੇ ਜਵਾਕ ਜੱਲਾ, ਡੰਗਰ ਪਸ਼ੂ ਸਾਰਾ ਕੁਛ ਹੀ ਆ।
ਸਾਰਿਆਂ ਦਾ। ਹਾਂ, ਐ ਤਾਂ ਹੋ ਜਾਂਦਾ।
ਹਾਂ, ਤਾਂ ਕਰਕੇ।
ਚੱਲ ਕੋਈ ਮਾਮੀ, ਜਦੋਂ ਤੂੰ ਹੁਣ ਗਈ ਨਾ ਉਹਦੇ ਪਿੰਡ, ਮੈਨੂੰ ਲੈ ਚੱਲੀ ਚੰਗਾ, ਮੈਂ ਤੁਹਾਡੇ ਪਿੰਡ ਜਾ ਕੇ ਆਉਂਗੀ।
ਵਗ ਚੱਲ, ਵਗ ਚੱਲੀ, ਦੇ ਆਈ ਗੇੜਾ।
ਅੱਛਾ ਹਾਂ, ਚੰਗਾ ਚੱਲ, ਗੱਲਾਂ ਹੀ ਮਾਰੀ ਜਾਂਦੇ ਬੈਠੇ, ਮੈਂ ਲਿਆਉਣੀ ਆ ਚਾਹ।
ਹਾਂ, ਚੰਗਾ। ਠੀਕ। ਲੈ, ਵੀਰਪਾਲ ਕਦੇ ਕਦੇ ਤਾਂ ਬਾਹਲੀ ਚੰਗੀ ਬਣ ਜਾਂਦੀ ਹੈ, ਕਦੇ ਕਦੇ ਜੈ ਵੱਡੀ ਮੇਰਾ ਬੀਪੀ ਵਧਾ ਦਿੰਦੀ ਹੈ, ਜਦੋਂ ਉੱਧਰਲੀ ਉੱਧਰ ਲਾ ਦਿੰਦੀ ਹੈ, ਨਾਲੇ ਗੱਲਾਂ ਕਰੂਗੀ ਸਿਆਣਿਆਂ ਤੋਂ ਵੱਧ ਕੇ। ਚੱਲ ਮੈਂ ਵੀ ਉੱਥੇ ਬਾਹਰੇ ਬੈਠਾ ਮੈਨੂੰ ਝੱਟ।
ਓਏ, ਕੌਣ ਆ ਗਿਆ ਹੁਣ? ਹਰਮਨ,
ਵੀਰਪਾਲ।
ਕਿਵੇਂ ਆ ਤੂੰ?
ਠੀਕ ਆ ਮੈਂ ਤਾਂ, ਤੂੰ ਠੀਕ ਆ?
ਮੈਂ ਤਾਂ ਠੀਕ ਆ। ਇੱਧਰ ਹੋ ਜਾ, ਬਾਹਰ ਲਾ ਦੇ। ਮੇਰੀ ਗੱਲ ਸੁਣ, ਤੂੰ ਕਿਵੇਂ ਆ ਗਈ? ਕਿਸੇ ਨੇ ਦੱਸਿਆ ਤਾਂ ਹੈ ਨਹੀਂ ਵੀ ਤੂੰ ਅੱਜ ਆਉਣਾ।
ਦੱਸਣ ਨੂੰ ਕੀ ਗੱਲ ਆ, ਮੇਰਾ ਆਪਦਾ ਘਰ ਆ, ਮੈਂ ਆ ਸਕਦੀ ਆ।
ਆਪਦਾ ਘਰ ਉਹ ਤਾਂ ਠੀਕ ਆ। ਕਿ ਮੁੰਡਾ ਸੀ ਕਿ ਕੁੜੀ ਜਵਾਕ?
ਮੁੰਡਾ ਹੈਗਾ।
ਚੱਲ ਵਧੀਆ, ਵਧਾਈਆਂ ਤੈਨੂੰ, ਤੇਰੇ ਵਰਗਾ ਹੀ ਆ।
ਨਾਲੇ ਰੀਤ ਕਿੱਥੇ ਆ?
ਰੀਤ ਤਾਂ ਘਰੇ ਹੀ ਆ, ਰਵੀ ਨਹੀਂ ਆਇਆ ਨਾਲ?
ਰਵੀ? ਰਵੀ ਤਾਂ ਮੇਰੇ ਕੋਲ ਹੈ ਨਹੀਂ ਸੀ।
ਹਰਮਨ, ਚੱਲ ਕੋਈ ਨਹੀਂ, ਜਿਹੜਾ ਕੁਛ ਵੀ ਹੋ ਗਿਆ ਪਹਿਲਾਂ ਹੋ ਗਿਆ, ਨਾਲੇ ਮੇਰੀ ਕਿਹੜਾ ਕੋਈ ਤੇਰੇ ਨਾਲ ਦੁਸ਼ਮਣੀ ਆ, ਪਰ ਮੈਨੂੰ ਤਾਂ ਝੂਠ ਨਾ ਬੋਲ, ਰਵੀ ਤਾਂ ਤੇਰੇ ਕੋਲ ਹੀ ਸੀ, ਤੁਸੀਂ ਇਕੱਠੇ ਤਾਂ ਗਏ ਸੀ ਘਰੋਂ।
ਨਾ ਵੀਰਪਾਲ, ਤੈਨੂੰ ਕਿਹਨੇ ਕਹਿਤਾ ਸੀ ਇਕੱਠੇ ਗਏ ਸੀ? ਨਾਲੇ ਮੇਰੀ ਗੱਲ ਤਾਂ ਹੋਈ ਸੀ ਰੀਤ ਨਾਲ, ਮੈਂ ਉਹਨੂੰ ਸਾਰਾ ਕੁਝ ਸੱਚ ਦੱਸਿਆਗਾ। ਰਵੀ ਮੇਰੇ ਕੋਲੇ ਤਾਂ ਨਹੀਂ ਸੀ, ਨਾਲੇ ਮੈਂ ਤਾਂ ਆਪਦੀ ਮਾਸੀ ਕੋਲੇ ਸੀਗੀ।
ਤੇਰੀ ਗੱਲ ਹੋਈ ਸੀ ਰੀਤ ਨਾਲ?
ਹਾਂ, ਮੈਂ ਕਰਿਆ ਸੀ ਫੋਨ ਰੀਤ ਨੂੰ।
ਰੀਤ ਕਹਿੰਦੀ ਮੈਨੂੰ ਫੋਨ ਤਾਂ ਆਇਆ ਸੀ, ਪਰ ਉਹਨੇ ਮੈਨੂੰ ਦੱਸਿਆ ਨਹੀਂ ਵੀ ਤੇਰੀ ਗੱਲ ਹੋ ਗਈ। ਫਿਰ ਤਾਂ ਤੂੰ ਉਹਨੂੰ ਦੱਸ ਹੀ ਦਿੱਤਾ ਹੋਣਾ ਹਨਾ ਵੀ ਮੈਂ ਆਉਣਾਗਾ। ਹੁਣ ਤੂੰ ਮਿਲਣ ਆਈ ਆ ਕਿ ਰਹਿਣ ਆਈ ਆ?
ਤੇਰਾ ਕੀ ਮਤਲਬ ਹੈ? ਮੈਂ ਰਹਿਣ ਆਈ ਆ, ਨਾਲੇ ਤੈਨੂੰ ਪਤਾ ਬਗਾਨੇ ਘਰ 'ਚ ਕਿੰਨਾ ਕੁ ਟਾਈਮ ਰਹਿ ਲੂੰਗੀ, ਆਪਦਾ ਘਰ ਹੀ ਓਟਦਾ ਹੁੰਦਾ ਨਾ ਬੰਦੇ ਨੂੰ।
ਇਹ ਤਾਂ ਤੇਰੀ ਗੱਲ ਸਹੀ ਆ, ਪਰ ਐਂ ਆ ਨਾ ਹਰਮਨ, ਹੁਣ ਚੱਲ ਕੋਈ ਨਹੀਂ, ਅੰਦਰ ਤਾਂ ਤੂੰ ਬਾਗੀ ਜਾਏਂਗੀ। ਮੈਂ ਕਹਿੰਦੀ ਸੀਗੀ ਹੁਣ ਮਾਮੀ ਵਰਗਿਆਂ ਦਾ ਕੀ ਪਤਾ ਤੈਨੂੰ ਦੇਖ ਕੇ ਕਿਵੇਂ ਗੁੱਸਾ ਕਰਨਗੇ ਕਿ ਹੁਣ ਖੁਸ਼ ਹੋਣਗੇ। ਖੁਸ਼ ਤਾਂ ਕਿੱਥੇ ਹੋਣਗੇ, ਗੁੱਸਾ ਹੀ ਕਰਨਗੇ, ਇਹਨਾਂ ਦਾ ਮੈਨੂੰ ਪਤਾ। ਪਰ ਤੂੰ ਨਾ ਗੁੱਸਾ ਨਾ ਕਰੀ, ਤੈਨੂੰ ਪਤਾ ਰੀਤ ਨੂੰ ਲੈ ਕੇ ਹਨਾ ਗੁੱਸਾ ਤਾਂ ਉਹਨਾਂ ਦੇ ਮਨ 'ਚ ਵੀ ਹੈਗਾ ਹੀ ਆ ਤੁਹਾਡੇ ਪ੍ਰਤੀ ਵੀ ਮੇਰੀ ਧੀ ਦੀ ਜ਼ਿੰਦਗੀ ਖਰਾਬ ਕਰਤੀ ਜਾਂ ਘਰ ਉਜਾੜਤਾ ਹਨਾ। ਫਿਰ ਹੁਣ ਉਹੀ ਗੱਲਾਂ ਦੁਬਾਰਾ ਦੁਬਾਰਾ ਹੋਣਗੀਆਂ ਤਾਂ ਗੱਲ ਵੱਧ ਜੂਗੀ। ਬਾਕੀ ਚੱਲ ਛੱਡੋ ਤਾਂ ਜਿਹੜਾ ਕੁਛ ਉਹ ਦੇਖੀ ਜਾਊ। ਮੈਂ ਤੈਨੂੰ ਐਂ ਕਹਿੰਦੀ, ਤੈਨੂੰ ਪਤਾ ਅਮਨ ਮੈਡਮ ਵੀ ਆ ਗਈ ਘਰੇ?
ਤੈਨੂੰ ਸੱਚ ਦੱਸਾਂ ਨਾ, ਮੈਂ ਤਾਂ ਇਸ ਘਰ ਬਾਰੇ ਕੋਈ ਖਬਰ ਨਹੀਂ ਰੱਖੀ ਹੈਗੀ, ਪਰ ਜਦੋਂ ਬਗਾਨੇ ਘਰ 'ਚ ਰਹਿਣਾ ਮੈਨੂੰ ਔਖਾ ਲੱਗਿਆ ਨਾ, ਤਾਂ ਮੈਂ ਸੋਚਿਆ ਵੀ ਮੈਂ ਆਪਦੇ ਘਰ ਹੀ ਜਾਵਾਂ, ਤਾਂ ਕਰਕੇ ਬਸ ਮੈਂ ਆ ਗਈ।
ਚੱਲ ਕੋਈ ਨਹੀਂ, ਪਰ ਅੱਜ ਤਾਂ ਨਾ ਅਮਨ ਮੈਡਮ ਘਰੇ ਨਹੀਂ ਹੈਗੀ, ਕਿਤੇ ਗਈ ਹੋਈ ਆ। ਜੇ ਉਹ ਇੱਥੇ ਹੁੰਦੀ ਤਾਂ ਤੂੰ ਉਹਨੂੰ ਮਿਲ ਲੈਂਦੀ, ਪਤਾ ਲੱਗ ਜਾਂਦਾ ਵੀ ਉਹ ਕੀ ਕਹਿੰਦੀ ਆ।
ਉਹਨੇ ਕੀ ਕਹਿਣਾਗਾ, ਨਾਲੇ ਉਹਦੇ ਕਹਿਣ ਦਾ ਕੀ ਮਤਲਬ ਹੈ?
ਹਰਮਨ, ਜਦੋਂ ਤੂੰ ਆਈ ਸੀ ਨਾ ਪਹਿਲਾਂ, ਉਹ ਇੱਥੇ ਹੈ ਨਹੀਂ ਸੀ, ਫਿਰ ਵੀ ਇਹ ਘਰ ਤਾਂ ਅਮਨ ਮੈਡਮ ਦਾ ਹੀ ਆ ਨਾ। ਰਵੀ ਦੀ ਮਾਂ, ਰਵੀ ਦੀ ਮੰਮੀ, ਉਹਦਾ ਨਾਮ ਅਮਨ ਆ ਨਾ।
ਅਮਨ ਮੈਡਮ ਦਾ? ਉਹ ਅੱਛਾ, ਫਿਰ ਤੂੰ ਸਿੱਧਾ ਕਹਿ ਦੇ ਵੀ ਰਵੀ ਦੀ ਮੰਮੀ, ਹੁਣ ਮੈਨੂੰ ਕੀ ਪਤਾ ਲੱਗਦਾ ਵੀ ਮੈਡਮ ਕੌਣ ਹੈ।
ਮੈਂ ਤਾਂ ਅਮਨ ਮੈਡਮ ਹੀ ਕਹਿੰਦੀ ਆ ਨਾ, ਤਾਂ ਕਰਕੇ ਮੈਨੂੰ ਤਾਂ ਸੁਭਾਅ ਬਣਿਆ ਹੋਇਆਗਾ। ਬਾਕੀ ਚੱਲ ਕੋਈ ਨਹੀਂ, ਹੁਣ ਜੇ ਤੂੰ ਆ ਹੀ ਗਈ ਆ ਫਿਰ ਬਾਹਰ ਚ ਖੜਾ ਕੇ ਵੀ ਨਹੀਂ ਰੱਖਿਆ ਜਾਂਦਾ ਹਨਾ। ਮੈਨੂੰ ਲੱਗਦਾ ਮਾਮੀ ਅੰਦਰ ਹੀ ਆ, ਚੱਲ ਕੋਈ ਨਹੀਂ।
ਇਹ ਤਾਂ ਵੀਰਪਾਲ ਤੂੰ ਆਪ ਵੀ ਸਮਝ ਸਕਦੀ ਆ ਵੀ ਮੈਂ ਨਿਆਣੇ ਜਿਹੇ ਜਵਾਕ ਨੂੰ ਲੈ ਕੇ ਕਿੱਥੇ ਜਾਊਂਗੀ, ਨਾਲੇ ਇਹ ਜਵਾਕ ਇਸ ਘਰ ਦਾ ਵਾਰਿਸ ਆ, ਇਹ ਇੱਥੇ ਹੀ ਰਹੂਗਾ।
ਦੇਖ ਹਰਮਨ, ਇਸ ਘਰ ਦੀ ਗੱਲ 'ਚ ਮੈਂ ਤਾਂ ਕੌਣ ਹੁੰਦੀ ਆ ਬੋਲਣ ਵਾਲੀ, ਤੇ ਮੇਰਾ ਬਣਦਾ ਵੀ ਨਹੀਂ ਬੋਲਣਾ। ਮੈਂ ਕੁਛ ਕਹੂੰਗੀ ਵੀ ਨਹੀਂ ਵੀ ਜਾਂ ਤੂੰ ਕਿਉਂ ਆਈ ਇਸ ਜਵਾਕ ਨੂੰ ਲੈ ਕੇ, ਜਾਂ ਤੂੰ ਬਾਗ ਜਾ ਜਾਂ ਰਹਿ ਪਾ, ਮੈਂ ਕੁਛ ਨਹੀਂ ਕਹਿ ਸਕਦੀ ਹਨਾ। ਉਹ ਤਾਂ ਜਿਵੇਂ ਹੁਣ ਉਹ ਕਰਨਗੇ ਮਾਮੀ ਜਾਂ ਰੀਤ।
ਮੈਨੂੰ ਪਤਾ ਰੀਤ ਇੰਨੇ ਪੱਥਰ ਦਿਲ ਦੀ ਨਹੀਂ ਹੈਗੀ, ਉਹ ਇਹ ਜਵਾਕ ਨੂੰ ਦੇਖ ਕੇ ਨਾ ਪਿਘਲੀ ਜਾਊਗੀ, ਪਤਾ ਮੈਨੂੰ। ਤੂੰ ਪਾਸੇ ਹਟ, ਮੈਨੂੰ ਅੰਦਰ ਜਾਣ ਦੇ।
ਕੋਈ ਨਹੀਂ, ਮੈਂ ਕਿਹੜਾ ਰੋਕਿਆ, ਚੱਲ ਵਗ ਜਾ। ਹਾਏ ਹਾਏ, ਉਹੀ ਗੱਲ ਹੋ ਗਈ, ਲੱਗਦਾ ਸੀਗਾ ਵੀ ਹਰਮਨ ਆਊਗੀ, ਸੱਚੀ ਹੋ ਗਈ। ਕਦੇ ਕਦੇ ਤਾਂ ਜਿਹੜੀ ਗੱਲ ਮਨ ਕਹਿੰਦਾ ਨਾ ਉਹ ਸੱਚੀ ਹੋ ਜਾਂਦੀ ਆ। ਚੱਲ ਮੈਂ ਤਾਂ ਕੀ ਲੈਣ ਜਾਣਾ, ਆਪੇ ਲੱਗ ਜੂਗਾ ਪਤਾ ਹੁਣ ਕੀ ਕਹਿੰਦੇ ਆ ਉਹ।
ਮੰਮੀ ਫੋਨ ਆਈ ਸਿੱਟੀ ਰੱਖਦੀ ਆ। ਹਰਮਨ ਤੂੰ?
ਹਾਂ ਰੀਤ, ਮੈਂ
ਤੂੰ ਉਰੇ ਕੀ ਕਰਦੀ ਆ?
ਕਿਉਂ, ਮੈਂ ਆ ਨਹੀਂ ਸਕਦੀ? ਆ ਦੇਖ ਜਵਾਕ।
ਬਸ ਕਰ, ਪਰਾਂ ਰੱਖ ਤੇਰੇ ਜਵਾਕ ਨੂੰ।
ਪਤਾ ਨਹੀਂ ਕਿਹਦਾ।
ਐਂ ਕਾਹਤੋਂ ਕਰਦੀ ਆ? ਇਹ ਤਾਂ ਮਾਸੂਮ ਆ, ਇਹਦੀ ਕੀ ਗਲਤੀ ਆ?
ਇਹ ਮਾਸੂਮ ਆ, ਤੂੰ ਤਾਂ ਨਹੀਂ ਹੈਗੀ ਨਾ। ਨਾਲੇ ਸਾਨੂੰ ਕੀ ਪਤਾ ਕਿਹਦਾ ਬੱਚਾ ਇਹ। ਦੇਖ ਹਰਮਨ, ਮੈਂ ਪਹਿਲੇ ਹੀ ਬਹੁਤ ਦੁਖੀ ਆ, ਜਿੱਧਰੋਂ ਆਈ ਆ ਨਾ ਉੱਥੇ ਜਾ।
ਰੀਤ, ਤੈਨੂੰ ਵੀ ਪਤਾ।
ਨੀ ਰੀਤ, ਰੀਤ,
ਦੇਖ, ਮਾਮੀ ਆ ਕੇ ਤੈਨੂੰ ਬਹੁਤ ਪੁੱਠਾ ਸਿੱਧਾ ਬੋਲੂਗੀ। ਦੇਖ, ਤੂੰ ਵੀ ਇੱਕ ਜਨਾਨੀ ਆ ਤੇ ਮੈਂ ਵੀ ਇੱਕ ਜਨਾਨੀ ਆ, ਮੈਂ ਤੈਨੂੰ ਸਮਝਦੀ ਆ, ਜਾ ਤੂੰ ਜਾ ਵਾਪਸ ਵਗ ਜਾ।
ਕੁੜੇ ਪਤਾ ਨਹੀਂ ਕਿੱਧਰ।
ਰੀਤ, ਮੇਰੀ ਗੱਲ ਤਾਂ ਸੁਣ।
ਨਾ ਰੀਤ ਕੀ ਸੁਣੂ, ਤੂੰ ਕਿੱਧਰੋਂ ਟਪਕ ਗਈ ਨੀ?
ਮਾਮੀ, ਮੈਂ ਜਵਾਕ ਨੂੰ ਲੈ ਕੇ ਕਿੱਥੇ ਜਾਊਂਗੀ? ਇਹ ਤਾਂ ਤੁਹਾਨੂੰ ਵੀ ਪਤਾਗਾ ਵੀ ਬਗਾਨਾ ਕੋਈ ਕਿੰਨਾ ਘੋਟਦਾ ਕਿਸੇ ਨੂੰ।
ਨਾ ਜਵਾਕ ਸਾਥੋਂ ਪੁੱਛ ਕੇ ਲੈਤਾ ਤੀ ਤੈਂ ਹੈ? ਨਾਲੇ ਸਾਨੂੰ ਕੀ ਪਤਾ ਕਿਹਦਾ ਹਲਵਲਾ ਚੱਕੀ ਫਿਰਦੀਆਂ ਤੂੰ।
ਕਿਹਦਾ ਕੀ ਹੋਣਾ, ਰਵੀ ਦਾ ਜਵਾਕ ਹੈਗਾ।
ਨਾ ਰਵੀ ਦਾ ਜਵਾਕ ਤੈਨੂੰ ਹੁਣ ਦੀ ਨਾ ਰਵੀ ਦਾ ਜਵਾਕ ਤੈਨੂੰ ਜਾ ਆਪਦੇ ਨੂੰ ਲੈ ਕੇ ਜਿੱਧਰ ਜਾਣਾਗਾ, ਉਰੇ ਮੇਰੇ ਧੀ ਦੇ ਘਰੇ ਨਹੀਂ ਰਹਿਣਾ। ਕੱਲ ਨੂੰ ਇੱਕ ਹੋਰ ਲੈ ਕੇ ਆਜੂ, ਉਹ ਕਹੂ ਰਵੀ ਦਾ ਜਵਾਕ ਹੈ।
ਰੀਤ, ਐਂ ਕਿਵੇਂ ਲੈ ਕੇ ਆਜੂ ਕੋਈ? ਰੀਤ, ਮੈਨੂੰ ਤੇਰੇ ਤੋਂ ਆਸ ਸੀਗੀ ਵੀ ਤੂੰ ਇਸ ਮਾਸੂਮ ਦਾ ਬੁਰਾ ਨਹੀਂ ਚਾਹ ਸਕਦੀ। ਮੈਂ ਕੋਈ ਆਸ ਲੈ ਕੇ ਉਰੇ ਆਈ ਆ।
ਨੀ ਤੂੰ ਪਰਾਂ ਮਾਰਾ, ਲੈ ਕੇ ਆਸ ਆਈ ਆ ਉਰੇ ਸਾਡੇ ਘਰੇ, ਦੱਸ ਕੀ ਖੱਖੜੀਆਂ ਲੈਣ ਆਈਆਂ ਤੂੰ?
ਮਾਮੀ, ਧੱਕਾ ਮਾਰਨ ਲੱਗੀ ਇੱਕ ਵਾਰੀ ਤਾਂ ਸੋਚ ਲਾ ਵੀ ਜੇ ਜਵਾਕ ਦੇ ਸੱਟ ਵੱਜੀ।
ਅੱਛਾ, ਨਾ ਤੈਂ ਮੇਰੀ ਧੀ ਦੇ ਦਿਲ ਤੇ ਸੱਟ ਲਾਉਣ ਲੱਗੀ ਨੇ ਤਾਂ ਸੋਚਿਆ ਨਹੀਂ ਹੈਗਾ ਵੀ ਉਹਦੇ ਵੀ ਦਿਲ ਤੇ ਸੱਟਾਂ ਲੱਗਦੀਆਂ ਨੇ। ਹਲੇ ਸਗੋਂ ਤੇ ਲੈ ਕੇ ਜਵਾਕ ਤੂੰ ਇਹਦੇ ਮੂਹਰੇ ਆ ਕੇ ਖੜ ਗਈ ਸੰਧਾਰਾ।
ਮੈਂ ਤਾਂ ਇਹ ਸੋਚ ਕੇ ਆਈ ਆ, ਰੀਤ ਤੂੰ ਵੀ ਇੱਕ ਮਾਂ ਤੇ ਮੈਂ ਵੀ ਇੱਕ ਮਾਂ। ਮਾਂ ਨੂੰ ਤਾਂ ਸਮਝ ਸਕਦੀ ਆ ਨਾ ਵੀ ਮੈਂ ਇਹ ਮਾਸੂਮ ਨੂੰ ਲੈ ਕੇ ਕਿੱਥੇ ਜਾਵਾਂ।
ਨਾ ਇੱਕ ਮੈਨੂੰ ਐਂ ਗੱਲ ਦੱਸ, ਉਦੋਂ ਤਾਂ ਤੂੰ ਵੀ ਔਰਤ ਤੀ, ਇਹ ਵੀ ਔਰਤ ਤੀ, ਉਦੋਂ ਤਾਂ ਐ ਸੋਚਿਆ ਤੀਗਾ ਵੀ ਦੂਜੀ ਔਰਤ ਤੇ ਕੀ ਬੀਤਦੀ ਹੋਊਗੀ?
ਮੈਂ ਮੰਨਦੀ ਆ ਵੀ ਮੇਰੇ ਤੋਂ ਗਲਤੀਆਂ ਹੋਈਆਂ ਨੇ, ਪਰ ਰੀਤ ਮੇਰੇ ਬਾਰੇ ਨਹੀਂ ਤਾਂ ਜਵਾਕ ਬਾਰੇ ਤਾਂ ਸੋਚ ਲੈ।
ਹਰਮਨ, ਮੈਂ ਕੁਛ ਨਹੀਂ ਕਰ ਸਕਦੀ, ਨਾਲੇ ਸਾਨੂੰ ਕੀ ਪਤਾ ਵੀ ਕਿਹਦਾ ਬੱਚਾ ਇਹ।
ਕਿਹਦਾ ਕੀ ਹੋਣਾ, ਰਵੀ ਦਾ ਗਾ। ਪਹਿਲਾਂ ਵੀ ਮੈਂ ਤੁਹਾਨੂੰ ਇਹੀ ਕਹਿੰਦੀ ਸੀ ਤੇ ਹੁਣ ਵੀ ਇਹੀ ਕਹਿੰਦੀ ਆ।
ਪਹਿਲਾਂ ਐ ਕਰ, ਜਾਂ ਰਵੀ ਨੂੰ ਲੈ ਕੇ ਆ, ਫੇਰ ਆਈ ਇੱਥੇ।
ਨਾਲੇ
ਰਵੀ ਕਿੱਥੇ ਆ? ਰਵੀ ਤਾਂ ਮੇਰੇ ਕੋਲੇ ਹੈ ਨਹੀਂ ਸੀ।
ਨੀ ਜਿੱਦੇ ਦੀ ਤੂੰ ਗਈਆਂ ਉਹਦੇ ਦੀ ਤਾਂ ਰਵੀ ਨੂੰ ਤੂੰ ਨਾਲ ਲੈ ਕੇ ਗਈ ਹੋਈਆਂਗੀ।
ਮੈਂ ਨਹੀਂ ਲੈ ਕੇ ਗਈ ਰਵੀ ਨੂੰ ਨਾਲ। ਰੀਤ, ਮੈਂ ਤੈਨੂੰ ਦੱਸਿਆ ਤਾਂ ਹੈਗਾ ਸੀ।
ਮੈਨੂੰ ਤਾਂ ਐਂ ਸੀ ਹਰਮਨ ਵੀ ਰਵੀ ਤੇਰੇ ਕੋਲ ਆ।
ਫਿਰ ਰਵੀ ਹੈ ਕਿੱਥੇ ਹੈਗਾ?
ਮੈਨੂੰ ਕੀ ਪਤਾ ਰਵੀ ਕਿੱਥੇ ਆ? ਨਾਲੇ ਜੇ ਰਵੀ ਮੇਰੇ ਨਾਲ ਹੁੰਦਾ ਫਿਰ ਅਸੀਂ ਕਿਤੇ ਅੱਡ ਨਾ ਰਹਿ ਲੈਂਦੇ।
ਫਿਰ
ਮੈਂ ਕਿਉਂ ਉਰੇ ਆਉਂਦੀ?
ਫਿਰ ਰਵੀ ਕਿੱਥੇ ਆ?
ਪਤਾ ਨਹੀਂ ਮੰਮੀ, ਹੋਈ ਕੀ ਜਾਂਦਾ। ਫਿਰ ਤੂੰ ਕਿੱਥੇ ਸੀਗੀ?
ਨਾ ਇੱਕ ਗੱਲ ਸੁਣ ਰੀਤ, ਅੱਜ ਤਾਂ ਇਹ ਜਵਾਕ ਲੈ ਕੇ ਆਈ ਆ, ਕੱਲ ਨੂੰ ਮਨਪ੍ਰੀਤ ਜਵਾਕ ਲੈ ਕੇ ਆਜੂ, ਉਹ ਕਹੂ ਰਵੀ ਦਾ ਹੈਗਾ।
ਰੀਤ।
ਤੂੰ ਇੱਥੇ ਹੁਣ ਸਾਰਿਆਂ ਨੂੰ ਰੱਖੇਂਗੀ?
ਹੈ?
ਨਹੀਂ ਮਾਮੀ, ਮੈਂ ਤਾਂ ਕੁਛ ਕਿਹਾ ਹੀ ਨਹੀਂ ਹੈਗਾ।
ਸਾਰਿਆਂ ਨੂੰ ਰੱਖਣ ਦਾ ਕੀ ਮਤਲਬ ਆ ਮਾਮੀ?
ਇਹ ਜਿਹੜੀ ਤੈਥੋਂ ਪਹਿਲਾਂ ਆਈ ਤੀ, ਉਹ ਵੀ ਰਵੀ ਦੇ ਘਰ ਵਾਲੀ ਹੋਈ ਸੀਗੀ। ਉਹ ਕਹਿੰਦੀ ਮੈਂ ਫੁੱਟ ਨਾਲ ਵਿਆਹ ਕੇ ਆਈ ਆਂ, ਉਹਨੂੰ ਭੂਆ ਲੈ ਕੇ ਆਈ ਸੀ।
ਮੈਨੂੰ ਉਹਦਾ ਨਹੀਂ ਪਤਾ ਹੈਗਾ, ਨਾਲੇ ਉਹਦੇ ਕਿਹੜਾ ਜਵਾਕ ਹੋਣ ਵਾਲਾ ਹੋਇਆ ਸੀ? ਇਹ ਤਾਂ ਤੁਹਾਡੇ ਸਾਹਮਣੇ ਸੀ ਨਾ ਜਦੋਂ ਮੈਂ ਪ੍ਰੈਗਨੈਂਟ ਹੋਈ ਸੀ।
ਸਾਨੂੰ ਕੀ ਪਤਾ ਕਿਹਦਾ ਹੈਗਾ ਕਿਹਦਾ ਨਾ।
ਹੁਣ ਮੈਂ ਇਹ ਗੱਲ ਦਾ ਤੁਹਾਨੂੰ ਯਕੀਨ ਦਿਵਾ ਨਹੀਂ ਸਕਦੀ। ਰੀਤ, ਮੇਰੀ ਗੱਲ ਸੁਣ ਲੈ ਪਲੀਜ਼, ਤੂੰ ਸਾਨੂੰ ਰੱਖ ਲਾ ਉਰੇ।
ਹਰਮਨ,
ਲੈ ਕੇ ਨਾ ਆਪਦੇ ਨੂੰ ਕਿਸੇ ਗੁਰਦੁਆਰੇ 'ਚ ਬਹਿ ਜਾ ਜਾ ਕੇ।
ਮੈਂ ਗੁਰਦੁਆਰੇ 'ਚ ਕਿਉਂ ਬੈਠਾ? ਨਾਲੇ ਇਹਦੇ ਬਾਪ ਦਾ ਘਰ ਆ, ਇਹ ਉਰੀ ਰਹੂਗਾ।
ਅੱਛਾ, ਤੂੰ ਤਾਂ ਰਹਿ ਕੇ ਦਿਖਾ ਫਿਰ ਉਹਨੂੰ।
ਮੈਨੂੰ ਨਹੀਂ ਪਤਾ, ਮੈਂ ਤਾਂ ਉਰੀ ਰਹੂੰਗੀ। ਰੀਤ, ਤੂੰ ਸਮਝਾ ਦੇ ਮਾਮੀ ਨੂੰ।
ਹਰਮਨ, ਮੈਂ ਕੀ ਸਮਝਾਵਾਂ? ਤੂੰ ਹਰ ਇੱਕ ਗੱਲ ਦੇ ਵਿੱਚ ਮੈਨੂੰ ਕਾਹਤੋਂ ਘੜੀਸਦੀ ਆ? ਨਾਲੇ ਤੂੰ ਇਹ ਗੱਲ ਨਾ ਭੁੱਲ ਵੀ ਤੂੰ ਮੇਰੀ ਸੌਂਕਣ ਆ, ਆਪਣਾ ਕੋਈ ਰਿਸ਼ਤਾ ਨਹੀਂ ਹੈਗਾ।
ਹੁਣ ਤਾਂ ਖੁਸ਼ ਹੋਵੇਂਗੀ ਰੀਤ ਤੂੰ ਵੀ ਵਿੱਚੇ ਵਿੱਚ ਤਾਂ। ਕਿਉਂ, ਇੱਕ ਜਵਾਕ ਵੀ ਮਿਲ ਗਿਆ ਤੈਨੂੰ, ਸੌਕਣ ਵੀ ਫ੍ਰੀ ਦੀ ਮਿਲ ਗਈ।
ਮਾਮੀ, ਤੂੰ ਕਿਉਂ ਭੜਕਾਈ ਜਾਨੀ ਆ ਉਹਨੂੰ? ਜੇ ਉਹ ਮੈਨੂੰ ਰੱਖਣਾ ਵੀ ਚਾਹ।
ਨੀ ਭੜਕਾਉਂਗੀ, ਜਦੋਂ ਮੇਰੀ ਧੀ ਦਾ ਘਰ ਉੱਜੜ ਰਿਹਾ ਹੈਗਾ, ਕਿਉਂ ਨਾ ਭੜਕਾਵਾਂ?
ਮੈਂ ਤਾਂ ਉਹਨੂੰ ਕੁਝ ਕਹਿੰਦੀ ਨਹੀਂ, ਨਾ ਮੈਂ ਪਹਿਲਾਂ ਕੁਝ ਕਿਹਾ ਨਾ ਹੁਣ ਕੁਝ ਕਵਾਂ।
ਅੱਛਾ, ਪਹਿਲਾਂ ਤਾਂ ਤੂੰ ਜਮੀ ਨੀ ਕੁਛ ਕਿਹਾ, ਨੀ ਤੂੰ ਭੁੱਲ ਗਈ, ਪਰ ਮੇਰੀ ਧੀ ਦੇ ਜਿਹੜੀਆਂ ਤਾਂ ਛੁਰੀਆਂ ਚਲਾਈਆਂ ਤੇ ਨਾ, ਮੈਂ ਨਹੀਂ ਭੁੱਲੀ ਉਹ। ਤੇ ਮੇਰੀ ਧੀ ਦੇ ਦਿਲ ਤੇ ਛੁਰੀਆਂ ਚਲਾਉਂਦੀ ਤੀ ਤੂੰ।
ਮੈਂ ਕੀ ਛੁਰੀਆਂ ਚਲਾਈਆਂ ਨੇ? ਚੱਲ ਕੋਈ ਨਾ ਮਾਮੀ, ਜੇ ਤੁਸੀਂ ਨਹੀਂ ਚਾਹੁੰਦੇ ਨਾ ਤਾਂ ਮੈਂ ਨਹੀਂ ਰਹਿੰਦੀ ਉਰੇ, ਮੈਂ ਵਗ ਜਾਨੀ ਆ। ਪਰ ਰੀਤ, ਮੈਂ ਤੇਰੇ ਨਾਲ ਨਾ ਕੱਲੀ ਨਾਲ ਇੱਕ ਗੱਲ ਕਰਨੀ ਆ।
ਕੀ ਗੱਲ ਕਰਨੀ ਤਾਂ ਰੀਤ ਨਾਲ?
ਗੱਲ ਤਾਂ ਕਰਨੀ ਆ, ਪਰ ਕੋਈ ਨਾ, ਜੇ ਤੂੰ ਕੱਲੀ ਨਾਲ ਗੱਲ ਨਹੀਂ ਕਰਨ ਦਿੰਦੀ ਨਾ ਤਾਂ ਮੈਂ ਤੁਹਾਨੂੰ ਦੱਸ ਹੀ ਦਿੰਨੀ ਆ।
ਤੂੰ ਅੰਦਰ ਚੱਲ ਰੀਤ, ਇਹਦੇ ਨਾਲ ਤਾਂ ਗੱਲ ਮੈਂ ਕਰੂੰ, ਹੁਣ ਤੂੰ ਨਹੀਂ ਗੱਲ ਕਰਨੀ।
ਮੰਮੀ, ਗੱਲ ਤਾਂ ਸੁਣ ਲੈਂਦੇ।
ਮੈਂ ਹੈਗੀ ਆ ਨਾ ਗੱਲ ਸੁਣਨ ਵਾਲੀ ਤੈਨੂੰ ਜ਼ਿਆਦਾ, ਤੂੰ ਜ਼ਿਆਦਾ ਸੁਣੇਗੀ ਗੱਲਾਂ। ਪਹਿਲਾਂ ਤੇਰੇ ਨਾਲ ਥੋੜੀਆਂ ਬਣ ਗਈਆਂ। ਚੁੱਪ ਕਰਕੇ ਅੰਦਰ ਚੱਲ, ਵਿੱਚ ਟੰਗਾਂ ਅੜਾਊਗੀ। ਹਾਂ ਦੱਸ ਹੁਣ ਕੀ ਗੱਲ ਤੀ?
ਕਿੰਨਾ ਕੁ ਚਿਰ ਮਾਮੀ ਰੀਤ ਤੋਂ ਸੱਚ ਲੁਕੋਏਂਗੀ?
ਕਾਹਦਾ ਸੱਚ?
ਇਹੀ ਵੀ ਰਵੀ ਨੂੰ ਤਾਂ ਨਾ ਚਾਚੇ ਨੇ ਮਾਰਤਾ।
ਨੀ ਕੀ ਭੌਂਕੀ ਜਾਨੀ ਆ ਨਾ ਤੂੰ, ਹੈਂ?
ਭੌਂਕਦੀ ਨਹੀਂ ਹੈਗੀ ਮਾਮੀ, ਇਹੀ ਸੱਚ ਆ।
ਤੈਨੂੰ ਕੌਣ ਕਹਿੰਦਾ ਹੈਗਾ?
ਮੈਂ ਆਪਦੀਆਂ ਅੱਖਾਂ ਨਾਲ ਦੇਖਿਆ।
ਕੀ ਦੇਖਿਆ ਤੈਂ ਆਪਦੀ ਅੱਖਾਂ ਨਾਲ?
ਆਹੀ, ਮੇਰੇ ਸਾਹਮਣੇ ਨਾ ਚਾਚਾ ਰਵੀ ਨੂੰ ਘੜੀਸ ਕੇ ਲੈ ਕੇ ਜਾ ਰਿਹਾ ਸੀ ਤੇ ਮੇਰੇ ਸਾਹਮਣੇ ਚਾਚੇ ਨੇ ਆਪਦੇ ਹੱਥਾਂ ਨਾਲ ਰਵੀ ਦਾ ਕਤਲ ਕਰਤਾ। ਮੈਨੂੰ ਪਤਾ ਮਾਮੀ, ਤੈਨੂੰ ਬਹੁਤ ਦੁੱਖ ਹੋਇਆ ਹੋਣਾ ਇਹ ਸੁਣ ਕੇ।
ਮੇਰੀ ਧੀ, ਮੇਰੀ ਧੀ ਤਾਂ ਬੜੀਆਂ ਆਸਾਂ ਲਾਈ ਬੈਠੀ ਆ।
ਕੋਈ ਨਾ ਮਾਮੀ, ਕਦੇ ਨਾ ਕਦੇ ਤਾਂ ਰੀਤ ਨੂੰ ਸੱਚ ਦੱਸਣਾ ਹੀ ਪਊਗਾ। ਕਿੰਨਾ ਚਿਰ ਝੂਠ 'ਚ ਰੱਖੇਂਗੀ ਉਹਨੂੰ?
ਐ ਬਣ ਕੇ ਇੱਕ ਤੇਰੇ ਮੂਹਰੇ ਹੱਥ ਜੋੜਦੀ, ਮੇਰੀ ਧੀ ਨੂੰ ਨਾ ਦੱਸ ਦੀ, ਮੇਰੀ ਧੀ ਜਾਉਂਦਾ ਜੀ ਮਰ ਜੂਗੀ।
ਕਿੰਨਾ ਟਾਈਮ ਤਾਂ ਉਹਨੇ ਉਹ ਤੋਂ ਬਿਨਾਂ ਸਾਰ ਲਿਆ। ਕੋਈ ਨਾ, ਟਾਈਮ ਨਾਲ ਸਹੀ, ਪਰ ਉਹਨੂੰ ਇਹ ਸੱਚ ਆਪਾਂ ਦੱਸਾਂਗੇ ਜ਼ਰੂਰ।
ਇਹ ਰਮਨ, ਤੂੰ ਨਾ ਆਉਂਦੀ, ਇਹੀ ਜੀ ਖਬਰ ਤਾਂ ਨਾ ਲਿਆਉਂਦੀ।
ਮੇਰਾ ਕਿਹੜਾ ਮਾਮੀ ਜੀ ਕਰਦਾ ਸੀਗਾ, ਪਰ ਜੋ ਸੱਚ ਆ ਉਹ ਤਾਂ ਸੱਚ ਆ ਨਾ, ਕਿੰਨਾ ਕੁ ਚਿਰ ਲੁਕੋਈ ਜਾਵਾਂਗੇ। ਨਾਲੇ ਤੂੰ ਆਪ ਹੀ ਦੱਸ, ਮੈਂ ਜਵਾਕ ਨੂੰ ਲੈ ਕੇ ਕਿੱਥੇ ਜਾਵਾਂ? ਮੈਨੂੰ ਹੋਰ ਕੋਈ ਸਹਾਰਾ ਨਹੀਂ ਮਿਲਿਆ, ਤਾਂ ਹੀ ਮੈਂ ਤੁਹਾਡੇ ਕੋਲੇ ਆ ਕੇ ਡਿੱਗੀ ਆ।
ਚੱਲ ਠੀਕ ਹੈ, ਬਹਿ ਜਾ।
ਕੋਈ ਨਾ ਮਾਮੀ, ਹੌਸਲਾ ਰੱਖ, ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ, ਨਾਲੇ ਰੱਬ ਅੱਗੇ ਕਿਹਦੀ ਪੇਸ਼ ਚੱਲਦੀ ਆ। ਮਾਮੀ ਚੁੱਪ ਕਰ ਜਾ, ਕੋਈ ਨਾ, ਮੇਰੀ ਗੱਲ ਤਾਂ ਸੁਣ। ਇੱਕ ਗੱਲ ਹੋਰ ਮਾਮੀ, ਚਾਚਾ ਨਾ ਹੁਣ ਮੇਰਾ ਵੀ ਪਿੱਛਾ ਕਰੀ ਜਾਂਦਾਗਾ, ਕਿਉਂਕਿ ਮੈਂ ਦੇਖ ਲਿਆ ਨਾ ਵੀ ਉਹਨੇ ਰਵੀ ਨੂੰ ਮਾਰਿਆਗਾ। ਉਹਨੂੰ ਐਵੇਂ ਆ ਵੀ ਮੈਂ ਕਿਸੇ ਨੂੰ ਦੱਸ ਨਾ ਦਵਾਂ, ਤਾਈਓ ਤਾਂ ਮੈਂ ਇੰਨਾ ਟਾਈਮ ਮਾਸੀ ਕੋਲੇ ਲੁਕੀ ਰਹੀ ਸੀ। ਜੇ ਉਹਨੂੰ ਪਤਾ ਲੱਗ ਗਿਆ ਨਾ ਵੀ ਮੈਂ ਉਰੇ ਆ, ਤਾਂ ਉਹ ਮੈਨੂੰ ਵੀ ਮਾਰ ਦੂਗਾ।
ਫਿਰ ਤੂੰ
ਨਾਲੇ ਮੇਰੇ ਜਵਾਕ ਦਾ ਕੌਣ ਆ ਮੇਰੇ ਤੋਂ ਬਿਨਾਂ? ਮੈਨੂੰ ਬਚਾ ਲਓ ਮਾਮੀ।
ਉਰੇ ਨਹੀਂ ਆਉਂਦਾ ਹੈਗਾ ਹੁਣ ਉਹ। ਕੋਈ ਨਹੀਂ, ਮੈਂ ਕਰਦੀ ਆ ਕੋਈ ਨਾ ਕੋਈ ਹੱਲ।
ਮੈਨੂੰ ਪਤਾ ਸੀਗਾ ਤੁਸੀਂ ਦਿਲ ਦੇ ਇੰਨੇ ਮਾੜੇ ਨਹੀਂ ਹੈਗੇ।
ਰੀਤ ਨੂੰ ਕਿਵੇਂ ਦੱਸੂਗੀ?
ਕਦੇ ਨਾ ਕਦੇ ਤਾਂ ਮਾਮੀ ਰੀਤ ਨੂੰ ਵੀ ਦੱਸਣਾ ਹੀ ਪਊਗਾ। ਕੋਈ ਨਾ, ਮੈਂ ਆਪੇ ਦੱਸ ਦੂੰਗੀ ਉਹਨੂੰ।
ਨਾ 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 ਨਾ, ਤੂੰ ਨਾ ਦੱਸੀ ਮੇਰੀ ਧੀ ਬਣ ਕੇ। ਮੇਰੀ ਧੀ ਤੋਂ ਆਪਦਾ ਆਪ ਨਹੀਂ ਸੰਭਾਲਿਆ ਜਾਣਾ ਹੈਗਾ। ਉਹ ਤਾਂ ਬੜੀਆਂ ਆਸਾਂ ਲਾਈ ਬੈਠੀ ਆ, ਇਹੀ ਗੱਲ ਸੋਚਦੀ ਰਹਿੰਦੀ ਆ, ਮਾਮੀ ਕਦੇ ਨਾ ਕਦੇ ਤਾਂ ਉਹ ਵਾਪਸ ਆ ਹੀ ਜਾਊਗਾ, ਮਾਮੀ ਅੱਜ ਵੀ ਕਦੇ ਨਾ ਕਦੇ ਤਾਂ ਵਾਪਸ ਆਊਗਾ।
ਪਰ ਮਾਮੀ, ਮੈਨੂੰ ਇੱਕ ਗੱਲ ਦਾ ਮੈਨੂੰ ਹੌਸਲਾ ਵੀ ਆ, ਜੇ ਰਵੀ ਇਸ ਦੁਨੀਆ ਤੇ ਨਹੀਂ ਹੈਗਾ, ਉਹਦੀ ਨਿਸ਼ਾਨੀ ਤਾਂ ਮੇਰੇ ਕੋਲੇ ਆ ਨਾ, ਆ ਰਵੀ ਦਾ ਹੀ ਆ। ਤੁਸੀਂ ਮੇਰੀ ਗੱਲ ਦਾ ਯਕੀਨ ਕਰ ਲਓ।
ਦੇਖ ਹਰਮਨ, ਮੈਂ ਯਕੀਨ ਨਹੀਂ ਕਰ ਸਕਦੀ, ਕਿਉਂਕਿ ਮੇਰੀ ਧੀ ਕੋਲੇ ਵੀ ਰਵੀ ਦੀ ਧੀ ਆ। ਮੈਂ ਉਹਨੂੰ ਕੀ ਕਹੂੰਗੀ ਇੰਨੀ ਕੁ ਮਾਸੂਮ ਜਵਾਖੜੀ ਨੂੰ ਵੀ ਤੇਰਾ ਬਾਪ ਇਸ ਦੁਨੀਆ ਤੇ ਰਿਹਾ ਨਹੀਂ।
ਉਹਨੇ ਤਾਂ ਮਾਮੀ ਆਪਦਾ ਬਾਪ ਅੱਖਾਂ ਨਾਲ ਦੇਖਿਆ ਵੀ ਹੋਇਆ।
ਕਿੱਥੇ ਦੇਖਿਆ? ਜੇ ਦੇਖਿਆ ਹੁੰਦਾ ਫੇਰ ਕਾਹਦੀਆਂ ਗੱਲਾਂ।
ਇਹਨੂੰ ਤਾਂ ਐਂ ਵੀ ਨਹੀਂ ਪਤਾ ਵੀ ਮੇਰਾ ਬਾਪ ਕਿਹੋ ਜਿਹਾ ਦਿਖਦਾ, ਕੌਣ ਹੈ, ਕੀ ਨਾਮ ਹੈ ਉਹਦਾ, ਇਹਨੂੰ ਤਾਂ ਕੁਝ ਵੀ ਨਹੀਂ ਪਤਾ ਮਾਮੀ।
ਮੇਰੀ ਦੋਤੀ ਨੇ ਕਿਹੜਾ ਦੇਖਿਆ ਹੈਗਾ? ਮੇਰੀ ਦੋਤੀ ਨੇ ਤਾਂ ਆਪ ਨਹੀਂ ਦੇਖਿਆ।
ਮਾਮੀ, ਰੀਤ ਦਾ ਤਾਂ ਤੂੰ ਵੀ ਸਹਾਰਾ ਹੈਗੀ ਆ, ਪਰ ਮੇਰਾ ਤਾਂ ਕੋਈ ਸਹਾਰਾ ਵੀ ਨਹੀਂ ਹੈਗਾ, ਮੈਂ ਤਾਂ ਕੱਲੀ ਆ ਜਮਾ। ਕੋਈ ਨਾ ਮਾਮੀ, ਹੌਸਲਾ ਰੱਖ, ਰੋ ਕੇ ਕੁਝ ਨਹੀਂ ਹੋਣਾ। ਜੇ ਰੋ ਕੇ ਮੁੜਦੇ ਹੁੰਦੇ ਨਾ ਮਰੇ ਹੋਏ, ਤਾਂ ਸਾਰੇ ਰੋ ਰੋ ਕੇ ਬੁਲਾ ਲੈਂਦੇ। ਕੋਈ ਨਾ, ਅੰਦਰ ਚੱਲ ਪੈ।
ਆ ਜਾ।